ਆਹ ਵੇਂਗਣੀ ਵੇਖ ਆਹ ਵੇਂਗਣੀ ਲੋ, ਆਂਹਦਾ ਹੁਣ ਤੂੰ ਭੈਣ ਤਾਜੀ ਵੇਂਗਣੀ।
ਹੁਣ ਤੂੰ
ਆਂਹਦਾ ਮੈਂ ਤਾਂ ਅੱਗੇ ਦੋ ਆਵਾਜ਼ਾਂ ਦਿੱਤੀਆਂ।
ਤੇਰੇ ਤੇ ਗੱਲ ਆਉਂਦੀ
ਆਂਹਦਾ ਅੱਗੇ ਮੈਂ ਦੋ ਹਾਂ, ਮਾਰੀ
40,000 ਦਾ ਕੁਆਂਟਲ ਉਧਰ ਮੇਰੇ ਕੋਲ ਲਿਆ।
ਮੇਰੀ ਗੱਲ ਲੈ। ਸਾਡਾ ਕੀ ਹੋਇਆ, ਅਸੀਂ ਲਾਤਾ ਵਿਆਹ 'ਚ ਰੁੱਝ ਕੇ, ਦੂਜਾ ਤੀਜਾ ਵਿਆਹ ਕਰਤਾ। ਵਿਆਹ ਕਰਤਾ ਤੇ ਉਹ ਇੱਥੋਂ ਨਾ ਮੁੰਡਾ
ਥਾਂ ਤਾਂ ਪੱਧਰ ਕਰਨੀ ਸੀ ਯਾਰ।
ਹਾਂ ਕਰਦੇ ਹੁਣ ਬਾਇਓ।
ਉਹ ਵੇਖੀਂ, ਉਹ ਕਤੀੜ ਨੂੰ ਕੀ ਬਣ ਗਿਆ ਲੈ। ਗੱਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਵਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਵੀਡੀਓ ਨਾਲ ਜੁੜੇ ਰਹੇ। ਜਿਹੜੇ ਤੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਦਬਾ ਲਿਆ ਜੇ ਉਹਨੂੰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਚਲੋ ਗੱਭਰੂ, ਖਿੱਚੋ ਖਿੱਚੋ ਕੰਮ ਨੂੰ। ਲੱਗਣਾ ਚਾਹੀਦਾ ਘੰਟੇ ਦੇ ਵਿੱਚ ਵਿੱਚ ਨੈਟ ਪੂਰਾ। ਹਾਂ ਹਾਂ, ਲੈ ਵੀ ਗੱਭਰੂ ਕਰਨ ਲੱਗੇ ਨੇ ਵਾਲੀਬਾਲ ਦੀ ਤਿਆਰੀ ਤੇ ਮਿਹਨਤ ਕਰਨਗੇ ਹੁਣ ਪੂਰੀ ਐਨ ਇੱਥੇ। ਵਾਲੀਬਾਲ ਵੀ ਲੈ ਆਇਆ ਤੇ ਨਹੀਂ? ਵਾਲੀਬਾਲ ਕਿੱਥੇ? ਉਹ ਤਾਂ ਮੈਂ ਘਰੇ ਪਿਆ ਆ।
ਉਹ ਘਰੇ ਕਾ ਬਸ ਨਾ ਘੰਟੇ ਤੱਕ ਬਾਅਦ ਲੱਗ ਪੈਣਾ ਖੇਡਣਾ।
ਹਾਂ ਹਾਂ।
ਤੇ ਵਾਧੂ।
ਮਾੜੇ ਮੋਟੇ ਰੋੜੇ ਨਾਲ ਕੁੱਟਦੇ ਨਹੀਂ ਤਾਂ।
ਕੁੱਟਦੇ
ਹਨਾ?
ਕੁੱਟਦੇ ਕਰੀ ਵਿਹਣੇ ਪਏ ਆ।
ਰੋੜੇ ਰੂੜੇ ਕੁੱਟਦੇ ਹੋ ਜਾਏਗਾ ਸਹੀ। ਵੱਟ ਵਾਲੇ ਬੰਨੇ ਧੱਕ ਕੇ ਰੋੜੇ ਲਾਈ ਨਾ, ਉਧਰ ਸਪੋਰਟ ਹੈ ਪਰਲੇ ਬੰਨੇ ਨਾਲੇ।
ਆ ਮੈਂ ਉੱਚੇ ਜਿੰਨੇ ਹੈਗੇ ਠੀਕ ਆ, ਆਪਾਂ ਉਹ ਨੈਟ ਲਾ ਲਈਏ, ਜਿਹੜੇ ਉੱਚੇ ਹੋਏ ਉਹ ਵੱਢ ਦਾਂਗੇ।
ਲੋੜ ਕੀ ਵੱਢਣ ਦੀ?
ਹਨਾ?
ਲੋੜ ਹੀ ਨਹੀਂ ਵੱਢਣ ਦੀ।
ਬਾ ਫਿਰ ਉੱਚੇ ਜਾਂਦੇ ਨੇ ਹਨਾ।
ਵੱਢਣੇ ਕਾਹਤੋਂ? ਸਹੀ ਗੱਲ, ਵੱਢਣੇ ਕਾਹਤੋਂ?
ਇੱਟਾਂ ਲੱਭੋ ਇੱਥੋਂ ਨਹੀਂ।
ਇੱਟਾਂ ਲੱਭੋ ਤੇ ਨਾਲ ਕੁੱਟ। ਉਧਰ ਵੀ ਅਜੇ ਮੈਂ ਕੁੱਟਣ ਵਾਲੀਆਂ।
ਕਰਨਾ ਰੱਖੇ।
ਕਿਵੇਂ ਨੱਟ ਨੁੱਟ ਤੂੰ ਵੀ ਵੇਖ ਗੱਭਰੂਆ। ਮੈਚ ਕਿਉਂ ਨਹੀਂ ਲਾਉਣਾ ਹੈਗਾ? ਮੈਚ ਤੂੰ ਵੀ ਖੇਡਣਾ ਹੈ।
ਐਡਾ ਕੁ ਹੋਊ ਕਿ ਨਹੀਂ ਹੁੰਦਾ?
ਨਹੀਂ, ਇਹ ਦੋ ਬੰਨੇ ਇੱਕੋ ਹੀ ਆ ਕਰਮਾ।
ਨਹੀਂ, ਐ ਨੂੰ ਤਾਂ ਚੱਲ ਪੂਹ ਦਾ ਆਪਣੇ ਲੱਗ ਜੂ।
ਆਓ ਇੱਧਰ ਨੂੰ ਤਾਂ ਚੱਲ ਚਲੀ ਵੀ ਜਾਵੇਗੀ।
ਐ ਦਾ ਪੁੱਛਦੇ ਆ ਵੀ ਐ ਦਾ ਐਡਾ ਹੁੰਦਾ।
ਇਹ ਉਹ ਜਾਲਾ ਹੋਆ, ਨੈਟ ਵੀ ਵੇਖੋ ਖਿਲਾਰ ਕੇ ਪਹਿਲੋਂ।
ਆਹੋ, ਨੈਟ ਦੇ ਹਿਸਾਬ ਨਾਲ ਹੋਣਾ।
ਖਿਲਾਰ ਲੋ ਹੈ ਕਰੀ, ਖਿਲਾਰ ਕੇ ਵੇਖ ਲੋ। ਨੈਟ ਖੋਲ ਲਾਓ, ਕਿਉਂਕਿ ਬਾਅਦ ਚ ਫਿਰ ਜੋ ਐਵੇਂ ਖੇਚਲ ਕਰੋਗੇ, ਕੋਈ ਫਾਇਦਾ?
ਆਹੋ।
ਨੈਟ ਤੁਹਾਡਾ ਉੱਥੋਂ ਤੱਕ ਅੱਪੜੇ ਨਾ।
ਜੇ ਮਾੜਾ ਜਿਹਾ ਵੱਡਾ ਤਾਂ ਨੈਟ ਹੋਊ ਤਾਂ ਚੱਲ ਜੂ ਬਲਾ।
ਸਹੀ ਗੱਲ ਏ, ਫਿਰ ਤਾਂ ਵਲਿਆ ਜਾਣਾ ਚਾਰ ਚੁਫੇਰੇ। ਨੈਟ ਆ ਖੋਲ ਦੋ, ਪਤਾ ਲੱਗ ਜਾਏਗਾ।
ਉਹ ਤੂੰ ਇਹ ਤੂੰ ਦੱਬਲ ਲਿਆਂਦੀ ਨਹੀਂ। ਇਹ ਆਪਣਾ ਥਾਂ ਤਾਂ ਪੱਧਰ ਕਰਨੀ ਸੀ ਯਾਰ।
ਹਾਂ ਕਰਦੇ ਹੁਣ ਬਾਇਓ।
ਉਹ ਵੇਖੀਂ, ਉਹ ਕਤੀੜ ਨੂੰ ਕੀ ਬਣ ਗਿਆ ਲੈ।
ਉਹ ਡੂੰਘੇ ਮਾਰੇ ਯਾਰ।
ਟੋਏ ਤਾਂ ਬਥੇਰੇ ਡੂੰਘੇ ਮਾਰੇ ਨੇ।
ਟੋਏ ਮਾਰੀ ਇਹਨੇ।
ਨੈਟ ਮੈਨ ਤੁਹਾਡਾ ਛੋਟਾ ਹੋਵੇਗਾ।
ਇਹਦੇ ਨਾਲ ਨਹੀਂ ਛੋਟਾ।
ਲੰਬਾਈ ਆ ਜ਼ਿਆਦਾ ਈ ਮੈਨੂੰ ਤਾਂ ਲੱਗਦਾ।
ਉਹ ਨਹੀਂ, ਆ ਜਾਣਾ, ਪੂਰਾ ਆ ਜਾਣਾ।
ਲਾਓ, ਵੇਖ ਲੈਂਦੇ ਹੁਣ ਖਿਲਾਰ ਕੇ।
ਵਾਧੂ, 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 ਵਾਧੂ।
ਵੱਧ ਜਾਣਾ।
ਨੈਟ ਜ਼ਿਆਦਾ ਹੀ ਹੋਊ ਸਗੋਂ।
ਨਾਲ ਪੈਣਾ ਸਗੋਂ।
ਇਹ ਤਾਂ ਯਾਰ
ਵਾਕਈ ਹੀ ਜ਼ਿਆਦਾ ਹੈ ਤੇ।
ਚੱਟੋ ਯਾਰ।
ਪਹੁੰਚ ਗਿਆ ਪੂਰਾ। ਹੈਂ? ਉਹ ਐਡਾ ਤਾਂ ਚੱਲ ਕੀ ਕਰਨਾ ਤੁਸੀਂ, ਆਪਦਾ ਥਾਂ ਦਾ ਹਿਸਾਬ ਵਲੇਟ ਦਿਆ ਜੇ ਦੋ ਬੰਨੇ। ਇੱਕ ਬੰਨੇ ਵਲੇਟੋ, ਇੱਕ ਬੰਨੇ ਜਿੱਧਰ ਮਰਜ਼ੀ ਉੱਧਰ ਵਲੇਟ ਦਿਓ ਇੱਕ ਬੰਨੇ।
ਯਾਰ, ਇੰਨਾ ਕੀ ਨੈਟ ਹੁੰਦਾ ਵੈਸੇ ਤਾਂ ਨਾ। ਇਹ ਵੱਡਾ ਨਾ ਉਂਝ ਬਣਾਇਆ ਹੁੰਦਾ ਹੋਊਗਾ। ਇਹ ਚਲੋ ਆਪਣੇ ਕੋਲ ਭੈਣ ਚੋ ਕਿਸੇ ਮਾਸਟਰ ਦਾ ਫੋਨ ਹੈ ਨਹੀਂ।
ਗਰਾਊਂਡ ਵਾਕਈ ਐਡਾ ਹੋਵੇਗਾ।
ਨਹੀਂ, ਗਰਾਊਂਡ ਛੋਟਾ ਆ।
ਆਹ ਥਾਂ ਥੋੜ੍ਹਾ।
ਇਹ ਉੱਥੋਂ ਤੱਕ ਗਰਾਊਂਡ ਜਾਣਾ।
ਹਾਂ, ਉਹ ਪਰਲੇ ਤੇ ਕਰਾ।
ਕਰਾਂਗੇ ਨਾ ਝੋਨੇ ਦਾ, ਉੱਥੇ ਗਾਂਹ ਵਧਾ ਦਾਂਗੇ।
ਬਸ ਠੀਕ ਏ, ਕਰ ਲਾ ਇਕੱਠਾ ਹੁਣ।
ਚਾਚਾ, ਉੱਧਰ ਨੱਪ ਲਓ ਨਹੀਂ ਨਾ।
ਨਹੀਂ, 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 ਉਹਨਾਂ ਨੇ ਇੱਕ ਮਿੰਟ ਓਏ। ਕਰਮਾ ਮਾਰ ਕੇ ਆਏਗਾ ਇਸ ਤਰ੍ਹਾਂ ਥੰਮਲੇ ਤੋਂ ਥੰਮਲੇ ਦੀਆਂ।
ਕਰਮਾ ਤਾਂ ਸਰਜੀਤ ਮਾਰ, ਮਾਰ ਸਰਜੀਤ, ਉਹ ਕਮਲਾ ਐ, ਕਰਮਾ ਮਾਰ।
ਇਹ ਤਾਂ ਮਾਰਾਂਗੇ, ਉਹ ਆਪਾਂ ਨੂੰ ਇੰਜ ਕੀ ਪਤਾ ਲੱਗੂਗਾ।
ਮਾਰ ਕੇ ਆਵਾਂ?
ਅੰਜ ਮਾਰ ਰਹੇ, ਅੰਜ।
ਮਾਰੀਆਂ ਐ ਵੈਸੇ ਤਾਂ। ਮਿੰਤੀ 'ਚ ਮਾਰਿਆ ਐ।
ਆਪਣਾ ਠੀਕ ਹੀ ਆ।
ਦੋ ਬੰਨੇ ਨੂੰ ਮਿੰਤੀ 'ਚ ਕੀਤਾ ਐ।
5 ਫੁੱਟ।
ਕੀ ਪੁੱਛਣਾ ਈ? ਕਿੰਨਾ ਕੁ ਦਾ ਲੰਬਾਈ ਚੌੜਾਈ ਹੁੰਦੀ ਆ?
ਤੇ ਇਧਰ ਚੌੜਾ ਚੌੜਾ ਕਿੱਥੇ ਕਰਦੇ?
ਤੁਸੀਂ ਆਪਦਾ ਥਾਂ ਦਾ ਹਿਸਾਬ ਲਾਓ ਨਾ।
ਯਾਰ, ਤੁਹਾਨੂੰ ਤਾਂ ਪੂਰਾ ਨੈਟ ਮਿਲ ਗਿਆ।
ਉਹਨਾਂ ਤੋਂ ਕੀ ਲੈਣਾ ਦੇਣਾ ਹੋਵੇ, ਉਹਨਾਂ ਤੋਂ ਕੀ ਲੈਣਾ ਦੇਣਾ ਤੁਸੀਂ?
ਗਾਂਹ ਤੁਸੀਂ ਆਪਦਾ ਥਾਂ ਵੇਖਣੀ।
ਥਾਂ ਵੇਖੋ।
ਨਹੀਂ, ਚੱਲ ਮੈਂ ਮੁੜ ਕੇ ਗਾਂਹ ਕਿਤੇ ਸੈੱਟ ਹੋ, ਚੱਲ ਛੱਡੋ ਫਟਾਫਟ ਵੀ।
ਕਿਉਂਕਿ ਥਾਂ ਹੀ ਆਪਣੇ ਕੋਲ ਤੇ ਓਨਾ ਐ ਤੇ।
ਕਰਨਾ ਟਾਈਮ ਪਾਸ ਆ, ਹੋਰ ਆਪਾਂ ਨੂੰ ਕੀ।
ਆਹ ਤੇ ਬੜਾ ਥਾਂ ਚੌੜਾ ਐ। ਅਜੇ ਵੀ ਹੋ ਚਾਹੀਦਾ ਉੱਥੋਂ। ਪਰ ਇੰਨਾ ਐ ਕਿ ਬਾਲ ਉੱਧਰ ਜ਼ਰੂਰ ਜਾਵੇਗੀ ਦੂਰ ਪਿਛਾਂ ਨੂੰ।
ਕੋਈ ਨਹੀਂ, ਜਾਊਗਾ ਉੱਧਰ ਸਾਡੇ।
ਇੱਧਰ, ਇੱਧਰ ਬਚਾ, ਇੱਧਰ ਕੋਈ ਚੱਕਰ ਨਹੀਂ ਹੈਗਾ।
ਪਹਿਲਾਂ ਤਿਆਰ ਹੈ
ਉੱਧਰ।
ਇੱਕ ਢੇਰੀ ਹੋ ਕੇ ਗਿਆ, ਚਲਾ ਗਿਆ।
ਗੁੱਡੋ ਨੂੰ ਕੁੱਟੋ ਇੱਟੇ ਉੱਟੇ ਨਾਲ।
ਦਾਦੇ ਨੇ ਕੱਢਤੇ।
ਉਹ ਨਹੀਂ, ਉੱਪਰ ਤਾਂ ਛੱਡੇ ਜਾਂਦੇ ਹੁੰਦੇ ਆ। ਤੂੰ ਨੈਟ ਕਿੱਥੇ ਮਰਜ਼ੀ ਬੰਨ੍ਹ ਦੇ, ਉੱਤੋਂ ਛੱਡਿਆ ਜਾਂਦਾ ਹੁੰਦਾ।
ਉਹ ਫਿਰ ਸੱਬਲ ਲੈ ਕੇ ਆਉਣੀ ਆ, ਸੱਬਲ ਲੈ ਕੇ ਆਉਣੀ।
ਹਾਂ, ਠੀਕ ਆ, ਚੰਗਾ। ਕਦੇ ਸੱਬਲ ਲਿਆਉਣੀ? ਕੁੱਟਾਂਗੇ ਰੋੜੇ। ਇੱਟ ਨਾਲ ਕੁੱਟ ਦੇਗਾ ਹੁਣ।
ਸੱਬਲ ਥੱਲੇ ਜਾ, ਚੱਲ ਤੂੰ।
ਉਹ ਨਹੀਂ, ਕੁਛ ਨਹੀਂ ਹੁੰਦਾ, ਇੱਟ ਆਵੇ। ਇੱਥੋਂ ਇੱਟ ਫੜ ਤੂੰ।
ਉਹ ਪੌੜੀ ਵੀ ਲਿਆਓ ਕੋਈ ਛੋਟੀ ਮੋਟੀ ਬੰਨ੍ਹਣ ਵਾਸਤੇ।
ਰੋੜੇ ਬਰੀਕ ਕਰੋ, ਮੋਟੇ ਨੇ ਰੋੜੇ।
ਨਹੀਂ, ਉੱਤੋਂ ਬੰਨ੍ਹਣਾ ਪੈਣਾ।
5 ਫੁੱਟ ਦਾ ਤਾਂ ਬੰਨੋਗੇ ਯਾਰ।
ਘੋੜੀ ਲੈ ਤੇ ਮੈਂ ਚੱਲ ਮੋਟਰਸਾਈਕਲ ਥੱਲੇ ਖਿਲਾਰ।
ਤੂੰ ਗੰਨੇ ਖਾ ਲਾ ਆਪਦੇ।
ਨਾ ਕਰੋ।
ਜੇ ਲੜਨਾ ਤੇ।
ਜਲਤਬਾਜ਼ੀਆਂ ਕਰਦੇ ਨੇ ਬੜੀਆਂ।
ਆਹੋ। ਨਹੀਂ, ਜੇ ਕੋਈ ਇੱਥੇ ਆ ਜਾਂਦਾ, ਤੈਨੂੰ ਕੀ ਮਾੜਾ?
ਖਿੱਚ ਕੇ ਤੇ ਇੱਥੇ ਚੰਗਾ ਲਾ ਦੇ ਨਾਲ ਐ ਚੰਗਾ।
ਲੈ। ਹੁਣ ਜਾਂਦੇ ਨਹੀਂ ਜੀ।
ਇੱਧਰ ਉੱਧਰ, ਉੱਧਰ ਖਿੱਚ ਕੇ ਲਾ ਦੇ।
ਆ ਨਹੀਂ, ਵਿੰਗੀ ਜਿਹੀ ਰਹਿਣ ਦੇ।
ਮੈਂ ਲੈ ਕੇ ਆਵਾਂਗੀ।
ਉਹ ਚਕੋਦਰ ਜੇ ਵੇਖ ਲਾ ਸੱਜੀ, ਸੁੱਕ ਹੀ ਗਿਆ ਸਾਰਾ। ਉਹ ਪਰਲਾ। ਹਾਂ। ਲੱਗੇ ਬੜੇ ਈ ਇਹਨੂੰ ਐ। ਪਤਾ ਨਹੀਂ ਕਿੱਥੋਂ ਲੈ ਆਏ ਨੇ ਵੱਢ ਕੇ ਇਹ ਆ ਚਕੋਦਰ।
ਚੱਲ ਠੀਕ ਐ ਫਿਰ।
ਬੰਤੇ ਦਾ ਪੁੱਤਰਾ।
ਆ ਜਾ ਉਰਾਂ।
ਆਹੋ, ਇਹਨੇ
ਵਾਕਈ।
ਉਹ ਫਿਰ ਉਹਦੀ ਭੜਾਸ ਭੜੂਸ ਪਈ, ਮੈਂ ਤਾਂ ਚਾਰ ਦੀ।
ਐਡੀ ਦੂਰ ਭੜਾਸ ਉਹਦੀ।
ਨਹੀਂ, ਭੜਾਸ ਨਾਲ ਤਾਂ ਨਹੀਂ ਸੁੱਕਦਾ ਐਡਾ ਬੂਟਾ, ਥੱਲੇ ਜੜ੍ਹ ਕਿੱਥੇ ਤਿੱਕਰ ਹੁੰਦੀ।
ਬੂਟੇ
ਉੱਡ ਗਿਆ ਹੀ ਉਂਝ।
ਜਾਂ ਕੋਈ ਨੁਕਸ ਪੈ ਗਿਆ ਇਹਨੂੰ।
ਸਾਰੇ ਗਏ, ਹੁਣ ਆਹ ਇੱਕ ਰਹਿ ਗਿਆ, ਜੇ ਵੀ ਗਿਆ ਤੇ ਉਹ ਤਾਂ ਗਿਆ ਹੀ ਗਈ ਕਟਾਰ ਜੀ ਦਾ ਉਹਦੇ ਵਿੱਚ। ਹਾਂ। ਇਹ ਥਾਂ ਦਾ ਕੀ ਹੈ?
ਨਹੀਂ, ਰਹਿਣੀ ਤਾਂ ਕੀ ਇੱਥੇ, ਮੇਰਾ ਇਰਾਦਾ ਫਿਰ ਹੁਣ ਜੇ ਨਹੀਂ ਤੇ ਆ ਖੇਡ ਖੂਡ ਲੈਣ 2-4 ਦਿਨ, ਕਮਾਦ ਦੇ ਬੂਟੇ ਲਾ ਦੇਣੇ।
ਲਾ ਦੇ, ਬਾਅਦ ਲਾ ਲਈ।
ਉਹਨਾਂ ਖੇਡਣ ਨੂੰ ਬਣਾਇਆ, ਤੂੰ ਕਮਾਦ ਲਾ ਦੇ ਉੱਤੇ।
ਅੱਜ ਥੋੜਾ ਨਾ ਖੇਡਣਾ, ਗਰਮੀ ਹੈ, ਹੁਣ ਖੇਡਣ ਨੂੰ ਬਣਾਇਆ।
ਕਿਉਂ?
ਆਪ ਥੋੜਾ 2-4 ਦਿਨ ਖੇਡ ਲੈਣ, ਗੰਨੇ ਲਾ ਦਿਆਂਗੇ।
ਲੈ। ਉਹ ਵਿਚਾਰੇ ਲੱਗੇ ਖੜੇ ਨੇ, ਮਹੀਨਾ ਹੋ ਗਿਆ।
ਭਰਾਵਾ, ਇਹ ਥੋੜਾ ਸਾਰੀ ਗਰਮੀ 'ਚ ਕੌਣ ਖੇਡਦਾ ਵੇਖਿਆ?
ਗਰਮੀ ਤਾਂ ਖੇਡਣਾ ਜਵਾਕਾਂ ਨੇ 4 ਵਜੇ ਤੋਂ ਮਗਰੋਂ ਤੇ।
ਗਰਮੀ ਦੇ
ਤੂੰ ਗੰਨੇ ਲਾ ਦੇ ਇੱਥੇ ਲਿਆ ਕੇ।
4 ਵਜੇ ਤੋਂ ਮਗਰੋਂ ਜਵਾਕਾਂ ਨੇ ਖੇਡਣਾ ਤੂੰ।
ਸਾਨੂੰ 10 ਲੀਟਰ ਟਰੈਕਟਰ ਦਾ ਤੇਲ ਮਚਾਦਾ ਸੀ, ਤੂੰ ਆਨਾ ਦੱਸ।
ਹਾਂ, ਤੁਸੀਂ ਅਜੇ 5-7 ਦਿਨ, 10 ਦਿਨ ਖੇਡਣਾ।
ਅਸੀਂ ਸਵਾਹ ਨੂੰ ਚੁੱਕੀ, ਹੁਣ ਤੂੰ ਨਾ ਗੰਨੇ ਲਾ ਲਈਏ।
ਆ ਤੂੰ ਗੰਨੇ ਦੇ ਬੂ ਲੈ, ਤੂੰ ਨਾ ਖੇਡ।
ਪੂਰਾ ਪੂਰਾ ਦਵਾ ਦਵਾ।
ਕੰਮ ਜੀ ਤੋਂ ਮੈਂ ਡਰਦਾ ਸੀ।
ਉਹ ਦੂਜਾ ਰੌਣੀ ਮਿਲੀ ਪੱਠੇ ਉਹ 4 ਕਨਾਲ ਬਿਜਲੀ ਕੱਲ ਪਰਸੋਂ ਹੱਥ ਲਾਇਆ। ਆਹ ਸੁਧੀਰ ਪਹਿਲਾਂ ਨਾ ਰੌਣੀ ਨੇ ਫੋਨ ਲਾਇਆ, ਰੌਣੀਆਂ ਨੇ ਫੋਨ। ਮੈਂ ਤਾਂ ਉਹ
ਗੱਲ ਤਾਂ ਸੁਣ।
ਪੈਗ ਨਾ ਲਾ ਇਸ ਵੇਲੇ।
ਭੈਣ ਦੀ ਗੱਲ ਨਾ, ਮੈਂ ਮਾਰ ਰਾਤ ਨੂੰ ਵੀ ਨਹੀਂ ਮੈਨੂੰ ਜੀ, ਮੇਰੇ ਰਾਤ ਨੂੰ ਵੀ ਮੈਂ ਸਮਝ ਲਾ ਵੀ ਮੈਨੂੰ ਐ ਲੱਗਦਾ ਮੈਂ ਗਿਆ।
ਉਹ 2 ਦਿਨ ਹੋ ਗਏ ਸ਼ਰਾਬ ਨਹੀਂ ਪੀਤੀ ਤੇ ਮੇਰੇ ਹੱਡ ਦਾ
ਉਹ ਤੁਹਾਡੇ ਨਾਲ
ਇਹਨੂੰ 3 ਦਿਨ 3 ਦਿਨ ਹੋ ਗਏ ਇਹਨੂੰ।
ਟੋਡੇ ਨਾਲ ਵੀ।
ਯਾਰ ਇਧਰ ਇਹ ਸਵੇ ਕੱਢਦਾ, ਇਹ ਸਵੇ ਕੱਢਦਾ, ਇਹ ਐਡੇ ਐਡੇ ਬੂਟੇ ਹੋਣੇ ਆ ਐਤਕੀ।
ਐਵੇਂ।
ਤੇ ਮੈਂ ਇਹਨੂੰ ਛਾਂਗ ਕੇ ਨਾ, ਵੀਰਾਂ ਨੂੰ ਕਹਿ ਕੇ ਨਾ, ਬੰਦਾ ਲਾ ਕੇ ਛਾਂਗ ਕੇ ਇਹਦੇ ਨਾਲ ਮੁੱਢ ਇੰਨੀ ਨਹੀਂ ਖਾ ਸਕਣਾ।
ਤੇ ਆਵਾਜ਼ ਕਾ ਲਾ?
ਵਾਸ ਡਿੱਗ ਪਿਆ ਗੰਨਾ, ਮੈਂ ਤੇ ਏਡਾ ਦਾ ਮੋਟਾ ਸੀ। ਮਸਾਂ ਖਿਲਾਰਿਆ ਵਾਸਾਂ ਨਾਲ।
ਚਲ ਆ ਜਾਓ।
ਅੱਡੀ ਸਾਲਾ ਲੱਗਦਾ ਉਹ। ਉਹ ਮੋਟਰ ਕੱਲੀ ਵਾਧੂ ਸੀ ਤੇ ਉਹ ਕਨੈਕਸ਼ਨ ਨਿਕਲਿਆ ਸਾਡੇ ਤਿੰਨ। ਸਾਨੂੰ ਆੜ੍ਹਤੀ ਇੱਥੇ ਆਂਹਦੇ ਸਮੇਂ ਦਾ ਕੋਈ ਪਤਾ ਨਹੀਂ ਕਿ ਮੋਟਰ ਚੇਕ ਕਿੰਨੇ ਥਾਂ ਚੱਲਦੀ ਆ। ਤੇ ਉਹ ਅਸੀਂ ਚਲੋ ਚੰਗੇ ਰਹਿ ਗਏ ਮੁੜ ਕੇ ਅਸੀਂ। ਨਾਲੇ ਉਹਨਾਂ ਵੰਡ ਤਾਂ ਦਿਖੀ ਹੋ ਗਈ।
ਐਵੇਂ ਡਿੱਗੇਗਾ ਕਿਤੇ।
ਇਹ ਸਾਰੇ ਖੇਡਣ
ਇੱਥੇ ਚੋਟੀ ਦੇ ਖਿਡਾਰੀ ਆਉਣੇ,
ਇੱਕ ਤਾਂ ਆਹ ਫਿਰਦਾ।
ਆਵੇ, ਖੇਡਣ ਵਾਲੇ ਹੀ ਸਾਰੇ।
ਖੇਡਣ ਵਾਲੇ ਬਹੁਤ ਆਉਣੇ ਇੱਥੇ।
ਓਏ ਦੂਜਾ ਵੀਰ ਤੇ ਇਹਦਾ ਵੀਰ ਤੇ ਦੂਜਾ
ਮਾਨ
ਅਰਮਾਨ ਆ।
ਤੇ ਉਹਨੂੰ ਬਾਬਾ ਕਹਤੇ ਇੱਥੋਂ ਮਾੜਾ ਮੋਟਾ ਪੱਠੇ ਜਾ ਕੇ ਨਹੀਂ ਪਾਏ।
ਇੱਕ ਉਹ ਖਿਡਾਰੀ ਲੱਗਾ ਖੜੇ।
ਤੇ ਭੈਣ ਚੋਦ ਦੀ ਬਾਂਹ ਬਾਂਹ ਕਰੀ ਜਾਂਦੀ ਆ।
ਚਾਰ ਕੇ ਲਿਆਂਦੀ ਉਹਨੇ।
ਉਹ ਵੈਸੇ ਨੀ ਜੀ ਲਾਉਂਦੀ ਪਈ,
ਹਟ ਜੂ ਹੁਣ।
ਪਤਾ ਨਹੀਂ ਯਾਰ, ਮੇਰੇ ਜੀ ਨੂੰ ਕੁਛ ਹੁੰਦਾ ਕੁੜੀ ਆ ਸਾਂਭ ਕੇ ਰੱਖੀ।
ਕੱਲਾ ਪੰਜਾ ਕਰਦੀ ਪਈ ਅਜੇ।
ਕਿਹੜੀ?
ਬੱਕਰੀ ਨੀ ਦਿੱਤੀ।
ਬੱਕਰੀ ਇਹਨਾਂ ਲਈ ਆ।
ਬੱਕਰੀ।
ਕਿਹਨਾਂ ਨੂੰ?
ਇੰਨਾ
ਜੱਗੂ ਹੁਣਾਂ ਦਾ ਪਠੋਰਾ ਲੈ ਇੱਕ। ਹੁਣ ਮਹੀਨੇ ਨੂੰ ਜੱਗੂ ਨੇ ਬੱਕਰਾ ਦੇ ਦੇ ਬੱਚਾ, ਮਹੀਨੇ ਨੂੰ ਛੱਡ ਜੂਗਾ ਚਾਰ ਚੂਰ ਕੇ।
ਇੱਕ ਹੀ ਦਿੱਤੀ ਹੈ। ਇੱਕ ਹੋਰ ਦਿਓ, ਹਜ਼ਾਰੇ ਤੱਕ ਦੇ ਦਿਓ।
ਨਹੀਂ ਤੇ ਤੇਰੀ ਭੈਣ ਦੀ
ਵੇਖੀ ਧਿਆਨ ਨਾਲ, ਮੁਸ਼ਕ ਜਿਹਾ ਮਾਰਦਾ ਪਿਆ ਮੈਂ ਨਾ।
ਮੁਸ਼ਕ ਨਹੀਂ ਮਾਰਦਾ, ਬਾਸ਼ਨਾ ਹੁੰਦੀਆਂ ਬਾਸ਼ਨਾ ਮੁਸ਼ਕ ਵੇ ਮੱਕੀ ਦੇ।
ਹਾਂ ਵੇਖ
ਇਹ ਵੈਸੇ ਨਾ ਮੈਂ ਤੇ ਇੱਕ ਗੱਲ ਦੱਸਾਂ, ਐਤਕੀ ਜਿੰਨਾ ਪਾਲਿਆ ਪਾਲਿਆ, ਗਾਂਹ ਲੋਕੀ ਨਹੀਂ ਪਾਉਂਦੇ।
ਅਸੀਂ ਸਾਰੀ ਜ਼ਿੰਦਗੀ ਛੱਡਦੇ ਨਹੀਂ।
ਨਹੀਂ ਨਹੀਂ, ਕਈ ਆਣੇ ਨੇ ਨਹੀਂ ਜਾਂਦੇ, ਇਫੈਕਟ ਬੜੀ ਹੁੰਦਾ ਡੰਗਰਾਂ ਨੂੰ ਬਹੁਤ ਇਫੈਕਟ।
ਪਲੇਅਰ।
ਕੋਈ ਭਰਾਵਾ ਪਤਾ ਨਹੀਂ ਉੱਥੇ ਦਾ। ਆਹ ਤੈਨੂੰ ਐਂ ਲੱਗਦਾ ਨਾ ਥੋੜਾ ਜਿਹਾ, ਆਹ ਤੈਨੂੰ ਐਂ ਲੱਗਦਾ ਨਾ 2 ਮਹੀਨੇ ਦਾ ਚਾਰ ਸਾਡੀਆਂ ਮਹੀਂ ਦਾ
ਉਹ ਮੈਨੂੰ ਪਤਾ ਇਹ ਥੱਲੇ ਦੱਬਿਆ ਬੜਾ ਪਿਆ।
ਖੂਹੀ।
ਬੜਾ ਕੋਈ ਇੱਥੇ ਨਜ਼ਾਰੇ ਲੈ ਆਈ।
ਆਹ ਬੂਟਾ ਵੀ ਉਹ ਨਹੀਂ, ਉਹ ਨਹੀਂ, ਹੋਰ ਹੀ ਕੋਈ ਚੀਜ਼ ਦਾ।
ਇਹ ਤਾਂ ਗਲਗਲਾਂ ਦਾ ਉਹ ਤੂੰ ਤਾਂ ਵੱਢ ਦੇਣਾ ਤੇ ਗਲਗਲਾਂ ਦਾ ਜੰਮੂ ਸੁੱਕ ਗਿਆ, ਬਸ ਸੁੱਕ ਸੁੱਕ ਗਿਆ ਬੂਟੇ ਸਾਰੇ।
ਹੂੰ ਲੱਗੀ ਤੈਨੂੰ ਕੋਈ ਵੀ ਨਹੀਂ ਐਤਕੀ।
ਜੰਮੂ ਕਿਉਂ ਸੁੱਕ ਗਿਆ ਇਹ?
ਨਹੀਂ ਨਵੇਂ ਪੱਤੇ ਉਹ ਛਾਲ ਛੱਡ ਦੋ ਕੱਲਾ ਹੁਣ।
ਜੰਮੂ ਚਾਰ ਨਾ ਸੁੱਕਾ।
ਪਤਾ ਨਹੀਂ ਇੱਥੇ ਕਾਹਦੇ ਨਾਲ ਬੂਟੇ ਸੁੱਕ। ਆਹ ਵੇਖ ਜਿਹੜੀ ਤੁਹਾਡਾ ਕਣਕ ਆਵੇ ਨਾ ਬੇੜਾ ਕਰਕੇ ਇੱਥੇ ਇੱਥੇ ਕੀ ਤੇ ਨਾਲ ਨਾਲ ਚਰਦੀਆਂ ਰਹਿੰਦੀਆਂ ਤੇ ਉਹ ਤੇ
ਅੱਛਾ, ਇਹ ਤੁਹਾਡੀਆਂ ਆਪਦੀਆਂ ਸੀ? ਮੈਂ ਕਿਹਾ ਕਿਸੇ ਦੀਆਂ ਬੜੀ ਫਿਰੀ,
ਇੱਧਰ ਲੈ ਆਉਂਦੀ ਛੱਡ ਕੇ ਯਾਰ।
ਤਾਂ ਹੀ ਖਰਾਬ ਹੋ ਗਈ। ਉਧਰ ਆ ਜਾ ਅਗਾਂਹ, ਅੱਗੇ ਕਿ ਤੁਰਿਆ ਨਾ ਤੂੰ।
ਆਹ ਵੇਖ ਕੌਣ ਉਹਨੂੰ ਤੂੰ ਕੀ ਆਖਣਾ?
ਉਹ ਮੈਂ ਉਹਨੂੰ ਹੈ ਇੱਧਰ ਹੋ ਜਾ, ਇੱਧਰ ਨੂੰ ਜਾਣਾ ਹੈ।
ਮੂੰਗੀ ਬੀਜੀਏ ਤੇ ਰਾਜੂ ਤੇ ਭਈਏ ਹੁਣ ਇਹ ਆਂਦੇ ਪੱਠੇ ਬੀਜੀਏ। ਮੈਂ ਪੱਠੇ ਸਾਲਿਓ ਮੈਨੂੰ ਬੀਜਣ ਦੇ ਮੂੰਗੀ ਇੱਥੇ ਵਿਜੇਤਾ ਤੇ ਕੁੜੀ ਸਾਡੇ ਸਾਰੇ ਸਾਰਾ ਸਾਲ ਸਾਡੇ ਤੋਂ 2 ਸਾਲ ਮੁੱਕ ਜੇ ਮੂੰਗੀ, ਮੇਰੀ ਗਰੰਟੀ ਹੈ।
ਸਹੀ ਗੱਲ ਵਾਕਈ, ਸਹੀ ਗੱਲ।
ਰੂਟਾ ਵਾਹ ਕੇ ਰੂਟਾਵੇਟਰ ਮਾਰ ਕੇ ਭਰ ਕੇ ਕੋਲ ਮੂੰਗੀ ਰੱਖੇ, ਮੁੜ ਕੇ ਪਾਣੀ ਨਾ ਛੱਡੇ।
ਸਾਡੇ ਬੇਲੀ ਨੇ 2-3 ਸਾਲ ਬੀਜੀ, ਉਹਨੇ ਹੱਥ ਰੰਗ ਲਏ।
ਆਓ ਉਹ ਬੀਜਦਾ ਰਿਹਾ।
ਸਾਬਾ
ਆਹੋ।
ਉਹ ਹਿਸਾਬ ਨਾਲ 50-50 60-60 ਹਜ਼ਾਰ ਦੀ ਕਿੱਲੇ 'ਚ ਨਿਕਲਦੀ ਹੋਈ। ਉਹ ਤੇਰੀ ਫੁੱਦੀ ਮਾਰਾ 15-15 ਵਾਰੀ ਉਹਦੇ ਰੀਪਰ ਮਾਰਨਾ ਪਿਆ, ਉਹਨਾਂ ਦਾ ਤੇਲ ਹੀ ਖਾ ਗਈ।
ਤੁਹਾਡੀਆਂ ਗੱਲਾਂ ਤੁਹਾਡੇ ਨਾਲ ਆ, ਸਾਡੀਆਂ ਤੁਹਾਡੇ ਨਾਲ ਆ। ਮੈਨੂੰ ਬੀਜ ਲੈਂਦੇ ਹਾਂ ਤੇ ਮੈਂ ਤਾਂ ਗਰੰਟੀ ਦੇਣਾ ਇਸ ਗੱਲ ਦੀ। ਆਹ ਦੋ ਤਿੰਨ ਵਿਆਹ ਸੀ ਤੇ ਸਾਡਾ ਚੂੜੇ ਸਾਡਾ ਲਸਣ ਹੀ ਲੈ ਗਏ ਫੁੱਟ ਫੁੱਟ।
ਇੱਥੋਂ।
ਹੋਰ ਫਿਰ ਰਾਜੂ ਨੇ ਮੈਨੂੰ ਦੱਸਿਆ, ਮੈਂ ਭੈਣ ਦੀ ਤੁਹਾਡੇ ਦੀ ਲੰਨ ਮਾਰਿਆ।
ਹੂੰ ਲਸਣ ਚੰਗਾ ਖੜਾ।
A1 ਲਸਣ, A1 ਜਿਹਨੂੰ ਆਂਹਦੇ ਨੇ, A1 ਪਿੰਡ ਚ।
ਉਹ ਰੰਗ ਕਿਉਂ ਉਹਨਾਂ ਦਾ ਹੋਰ ਹੀ
ਉਹ ਲਸਣ ਹੋਰ
ਉਹ ਵੀ ਹੋ ਗਿਆ।
ਵੀ ਹੋਰ ਏ।
ਹਾਂ,
ਆਹ ਦੂਜਾ ਵੀ ਆਹ ਫਾਰਮੀ, ਉਹ ਦੇਸੀ।
ਇਹ ਜਿਹੜੀ ਚੀਜ਼ ਅਸੀਂ ਇਹਨੂੰ ਕੱਲ ਪਾਈ ਹੈ ਨਾ, ਕੱਲ ਤਿੰਨ ਗੱਟੇ ਹੀ ਪਾਏ, ਦੋ ਪਟਾਸ਼ ਦੇ, ਇੱਕ ਬੜਾ ਸਮਾਨ ਪਾਇਆ।
ਅੱਛਾ,
ਇਹ
ਵੈਸੇ ਲਾਈਨਾਂ ਚ ਲਾਉਂਦੇ, ਲਾਈਨ ਚ ਤਾਂ ਨਹੀਂ ਹੈਗਾ ਕੋਈ ਆ।
ਇੰਨਾ ਜਿਹਾ ਕੀ ਨਾ ਹੋਵੇ ਤੇ
ਨਹੀਂ, ਆਹ ਤੇ ਗਾਂਹ ਪਿਛਾਂ ਜੇ ਇੱਥੇ ਬੂਟੇ।
ਓਏ ਉਹ ਉੱਤੋਂ ਉੱਲ ਰਿਹਾ ਪਿਆ ਨੇ।
ਇੱਧਰ ਆਵੇਂ ਕੀ ਕੁਛ ਪਾਇਆ ਦਿਸਦਾ ਪਿਆ, ਡਾਈ, ਸਲਫਰ, ਦੂਜਾ ਤੀਜਾ।
ਨਹੀਂ, ਆਹ ਠੀਕ ਹੈ, ਠੀਕ ਹੈ। ਕੀ ਬਾਈ ਡਾਈ?
ਆਹ ਸੜ ਗਿਆ ਸੀ, ਆਹ ਅੱਗ ਲੱਗ ਗਈ, ਲਾ ਘਰ ਨੂੰ ਚਲੇ ਗਿਆ ਤੇ ਪਰਾਲੀ ਨੂੰ ਅੱਗ ਲੱਗ ਗਈ ਤੇ ਉਹਦਾ ਕਿੰਨਾ ਫਰਕ।
ਵਾਕਈ ਨਹੀਂ, ਇਹਦਾ ਰੰਗ ਵੀ ਵੀ ਹੋਰ ਜਿਹਾ।
ਨਹੀਂ ਕਾਕੇ, ਉਹਦਾ ਵੀ ਦੂਜਾ ਉਹ ਸੋਹਣਾ ਮਾਰ ਕੇ।
ਇਹ ਲਾਉਣ ਦਾ ਬੜਾ ਸਿਆਪਾ।
ਹਾਂ ਜ਼ਰੂਰ,
ਇੱਧਰ ਆ ਤੂੰ ਇਹਨੂੰ
ਇੱਧਰ ਨੂੰ ਆ, ਇੱਧਰ ਵਿਖਾ ਲਾ।
ਪਰਾਂ ਤੁਰਿਆ ਇੰਨੇ ਲਾਈਨਾਂ 'ਚ ਪੈਰ ਰੱਖ।
ਆਵੇ ਤੂੰ ਲੈਣਾ ਨਹੀਂ ਕਿ ਲੈਣਾ ਐ ਨੂੰ ਆ ਗਏ ਇੱਧਰ ਜਾ
ਲੈਣਾ ਹੈ ਇਹਨੂੰ, ਇੱਧਰ ਨੂੰ ਨਹੀਂ ਹੈਗੀ, ਇੱਧਰ ਨੂੰ ਨਹੀਂ ਆ, ਇਹਨੂੰ ਆ। ਵਾਕਈ ਲੰਮੀਆਂ।
ਤੇ ਥਾਂ ਦੱਸ ਕਿੰਨਾ ਹੋਊਗਾ ਸਾਡੀ ਜਿਹੜੇ ਆਏ ਚ।
ਮੈਂ ਇੰਟਰਵਿਊ ਵੀ ਪਾਣਾ। ਵੇਖੋ ਜੀ, ਇਹ ਆਪਣਾ ਲਸਣ ਲੱਗਾ ਹੋਇਆ ਹੈ। ਇਹ ਆਪਣਾ ਸਰਦਾਰ
ਕਿੰਨਾ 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 ਚਿਰ ਹੋ ਗਿਆ ਬੋਲੇ ਨੂੰ ਲੱਗੇ ਨੂੰ? ਕਿੰਨਾ ਟਾਈਮ ਹੋ ਗਿਆ ਹੁਣ?
ਉਦੋਂ ਲੱਗਾ ਵਿਆਹ ਤੋਂ ਪਹਿਲਾਂ, ਗਿਣ ਲਾ ਵਿਆਹ ਕਦੋਂ ਦਾ, ਵਿਆਹ ਤੋਂ 2-3 ਦਿਨ ਪਹਿਲਾਂ, 19 ਦਾ ਨਵੰਬਰ ਦਾ ਵਿਆਹ ਸੀ
ਕਿੰਨੇ ਮਹੀਨੇ ਹੋ ਗਏ?
19 ਨਵੰਬਰ ਦਾ ਜੀ, 19 19
ਤੇ ਉਦੋਂ 2-3 ਦਿਨ ਪਹਿਲਾਂ ਲੱਗਾ।
ਹਾਂ, ਉਦੋਂ ਦਾ ਲੱਗੇ।
ਦਾ ਨਹੀਂ, 17 ਨਵੰਬਰ ਦਾ ਲੱਗਾ ਹੈ।
ਨਹੀਂ, ਹੁਣ ਕਦੋਂ ਪੱਟਿਆ ਜਾਏਗਾ?
ਇਹ ਪਤਾ ਜਾਂਦਾ ਚੇਤਰ ਤੋਂ, ਚੇਤਰ ਦੇ ਲਾਸਟ ਵਿੱਚ, ਚੇਤਰ ਨੂੰ ਕੀ
ਲੈ ਵੀ
ਇੱਥੇ ਸਾਡੀਆਂ ਫੋਟੋਆਂ ਪਾ ਦੇ, ਸਰਦਾਰਾਂ ਦਾ ਲਸਣ ਹੈ ਬੋਲ ਕੇ ਪਾ ਉੱਤੇ
ਤੇ ਐਵੇਂ ਹੀ
ਪਾ ਦੇ, ਪਾ ਦੇ
ਪਾ ਦੇ।
ਸਹੀ ਗੱਲ ਏ।
ਲਸਣ ਵੇਖ ਤੇ।
ਨਹੀਂ, ਲਸਣ ਦਿਸਣ ਨਹੀਂ ਡਿਆ ਵੀਰ, ਲਸਣ ਦਿਸਣ ਡਿਆ।
ਹਾਂ,
ਇਹ ਸਰਦਾਰਾਂ ਦਾ ਲਸਣ ਹੈ ਜੀ, ਇਹਦੇ ਵਿੱਚ ਖਲੋਤੇ ਆ।
ਬਸ ਇੱਕ ਟੱਕ ਖੜਾ ਆ ਤੇ ਨਹੀਂ
ਇਹ ਲਸਣ ਤਾਂ ਵੇਖ ਇੱਕ
ਉਹਦਾ ਉਹ ਥੋੜਾ ਕੱਦ ਜਿਹਾ ਇੰਜ ਲੱਗਦਾ ਜਿਵੇਂ ਲੰਮਾ ਹੁੰਦਾ ਉਹ।
ਉਹ ਚੀਜ਼ ਹੋ ਰਿਹਾ ਨਾ, ਤੂੰ ਯਕੀਨ ਮੰਨੀ ਕੀ
ਹਾਂ, ਆਹ ਚ ਬਰੀਕ ਰਹਿ ਗਿਆ ਥੋੜਾ ਜਿਹਾ ਨਾ। ਆਹ
ਉਹ ਨਹੀਂ, ਇਹ ਦੇਸੀ ਏ,
ਅਜੇ ਹਾਂ ਤੂੰ ਹੁਣ ਗੰਢੇ ਸ਼ੁਰੂ ਹੋਣੇ, ਐਡੇ ਐਡੇ ਮੋਟੇ ਹੋਣੇ ਆ।
ਹਾਂ,
ਇਹ ਦੇਸੀ ਏ, ਉਹ ਫਾਰਮੀ ਏ।
ਹਾਂ, ਐਡੇ ਐਡੇ ਮੋਟੇ ਗੰਢੇ ਹੋਣੇ ਆ ਹੁਣ। ਇੱਧਰ ਹੁਣ ਤਾਂ ਗੰਢੇ, ਹੁਣ ਪਾਣੀ ਛੱਡੀ ਹੋਣਾ, ਉੱਠੀ ਨਹੀਂ ਪਾਣੀ ਭੇਜ ਨੂੰ ਆਖਿਆ ਮੋਟਰ ਜਦੋਂ ਆ ਗਈ ਛੱਡ ਦੇਣੀ ਕਰਨ ਗਿੱਲਾ ਰਵੇ ਤੇ ਆਹ ਚੁਗਾ ਦੇਣੀਆਂ ਬੀਬੀਆਂ ਲਾ ਕੇ ਚੱਕ ਲੈਣਾ ਹੱਥਾਂ ਨਾਲ।
ਲੋੜ ਹੀ ਨਹੀਂ,
ਆ ਮੈਂ ਨਾ ਉਹ
ਨਹੀਂ ਨਹੀਂ, ਚੱਕ ਦੇਣਾ
ਫਾਇਦਾ ਹੀ ਨਹੀਂ
ਗੰਦ ਇੰਨਾ ਹੈਗਾ ਕੋਈ ਨਹੀਂ ਤੇ
ਹੈ ਨਹੀਂ। ਤੇ ਇੱਕ ਵੀ ਗੋਡੀ ਨਹੀਂ ਪਾਈ,
ਇਹ ਅੱਧੀ ਜਿਹੜੀ
ਵਾਕਿਆ ਨਹੀਂ ਹੈਗਾ ਇੱਥੋਂ। ਪਰਾਲੀ ਨੇ ਨੱਪ ਲਿਆ ਸਾਰਾ।
ਇੱਕ ਵੀ ਗੋਡੀ।
ਇਹ ਇੱਧਰ ਨੂੰ ਹੱਥ ਥੱਲੇ ਕੀ ਕਰਨ ਡਿਆ।
ਤੂੰ ਮੈਨੂੰ ਕਰਦਾ ਭੈਣ ਚੋਦਾ, ਇਹਦੇ ਤਾਂ ਦੱਸ ਵੀ ਇਹ ਦੂਜਾ ਥਾਂ ਕਿੰਨਾ ਹੋਊਗਾ ਅੰਦਾਜ਼ਾ, ਤੂੰ ਵੀ ਜਿਵੇਂ ਆ ਮੈਨੂੰ ਸਾਡੇ ਬੰਦੇ ਲੜਦੇ ਨਾ ਮੇਰੇ ਨਾਲ, ਤੂੰ ਜ਼ਿਆਦਾ ਇਹ ਥਾਂ ਦਾ ਸਮਾਨ ਲੈ ਆਉਣਾ ਸਮਾਨ।
ਅੰਦਾਜ਼ਾ ਲਾ ਸਰਜੀਤ ਇਹ।
ਇਹ ਕਿੱਲੇ ਦੇ ਉੱਤੇ ਆ।
ਉਹ ਨਹੀਂ, ਮੈਂ ਨਾ ਕਿੱਲਾ ਹੈਗਾ, ਉਹ ਤਾਂ ਨਹੀਂ ਕਿੱਲਾ ਹੈਗਾ।
ਹਾਂ,
ਉਹ ਆਦੇ 5 ਕਨਾਲਾਂ, ਉਹ ਆਦੇ 2 ਕਿੱਲਿਆਂ ਦਾ ਤੋਂ ਜਵੀ ਪਾ ਕੇ,
ਐ ਲਾ ਕਿੰਨੀ
ਨਹੀਂ, ਉੱਥੋਂ ਲੈ, ਨਹੀਂ ਨਹੀਂ, ਜਵੀ ਤੋਂ ਇੱਥੋਂ ਜਵੀ ਪਾ ਕੇ ਤੇ ਆ ਤੋੜ
ਜਵੀ ਪਾ ਕੇ 2 ਕਿੱਲੇ ਲਾਵਾਂ ਕਣਕ ਤੇ।
ਤੇ ਕਿੱਲਾ ਹੈਗਾ ਇਹ, ਸ਼ਰਤ ਲਾ ਕੇ ਮਿਲਣੀ ਤੇ ਮਿਲ ਲਓ।
ਉਹ ਕਣਕ ਨਹੀਂ ਹੈਗੀ, ਉਹ ਕਣਕ ਵੀ ਇਹਦੇ ਚ ਹੀ ਆ, 2 ਕਿੱਲਿਆਂ ਚ, 2 ਕਿੱਲੇ ਲੈਣਾ ਹੀ ਯਾਰ ਸਾਰੀ।
ਕਿੰਨੀ ਜਾਂਦੇ ਜੀ?
ਤਾਂ ਫੇਰ ਤਾਂ 2 ਕਿੱਲੇ ਪੂਰੇ ਹੀ ਇਹਦੇ, ਜੇ ਜਵੀ ਉਹ ਕਣਕ ਵੀ ਵੇਚੇ ਦਾ
ਉਹ ਜੀ ਵਿੱਚ ਹੈਗੀ, ਉਹ ਪਰਲੇ ਪਾਸੇ ਹੋਇਆ ਖਲੋਤਾ ਤੇ ਕਿੱਲਾ ਤਾਂ ਹੈਗਾ ਫਿਰ।
ਆ ਉਹ ਵੀ ਹੈ ਕਿੱਲਾ ਤੇ ਕਿੱਲਾ ਉਹ ਕੱਢ ਲਾ ਜਵੀ ਜੁਵੀ ਪਾ ਕੇ ਪਰ ਹੈਂ।
ਨਹੀਂ ਜੇ ਉਹ ਇਸ ਦੂਜਾ ਤੇਰਾ ਨਾਂ ਕੀ ਕੋ?
7 ਕਨਾਲਾਂ ਹੋਣਗੇ ਵੱਧ ਤੋਂ ਵੱਧ ਅੱਗੇ।
ਮੈਂ ਛੇ ਕਹਿੰਦਾ, ਉਹਨੇ ਪੰਜ ਜਮਾ ਨਹੀਂ ਪੰਜ।
ਪੰਜ ਤੋਂ ਜ਼ਿਆਦਾ
ਨਹੀਂ ਪੰਜ, ਨਹੀਂ ਪੰਜ ਤੋਂ ਤਾਂ ਜ਼ਿਆਦਾ।
ਬਾਜੀ ਦਾ ਘੂਸਿਆ ਇਹਨੂੰ ਕੈਮਰਾ ਮਾਰ ਲਓ ਤੇ ਆਪਣੀਆਂ ਮੱਥੇ ਤੇ ਪੰਜ ਹੋ ਜਾਣ।
ਪੰਜ ਤੋਂ, 5 ਕਨਾਲਾਂ ਦਾ ਜ਼ਿਆਦਾ। ਕਿੱਧਰ ਆਓ ਇੱਧਰ ਨੂੰ ਪਰਾਂ ਨੂੰ ਕਿੱਧਰ ਲਗਾ ਜਾਂਦਾ।
ਅਸਲੀ ਤਾਂ ਬੂਟੇ ਫੜੇ ਜਾਣ ਨਾ।
ਤੇ ਨਾ ਵੀ ਜੇ ਫੜੀ ਚ ਤੇ ਮੈਂ ਤਾਂ ਕੋਈ ਹੁੰਦਾ ਹੀ ਨਹੀਂ।
ਇਹ ਉਹਨਾਂ ਨੂੰ ਤੁਹਾਨੂੰ ਦੁੱਖ ਤਕਲੀਫ ਵੀ ਨਹੀਂ ਹੈਗਾ, ਇਹ ਪਾਸੇ ਸਾਈਡ ਤੋਂ
ਇਹਨਾਂ ਬੀਬੀਆਂ ਨੇ ਲਾਤਾ, ਅਸੀਂ ਵੀ ਲਾਤਾ, ਚੱਲ ਗੱਟਾ 3000 ਦਾ, 4000।
ਇਹਦਾ ਬੜਾ ਪੈਸਾ ਬਣਦਾ।
ਤੇ ਨਹੀਂ ਆ ਪਿੱਛੇ ਬੜੇ ਬਣੇ ਆ।
ਹਾਂ।
ਹੁਣ 40 ਰੁਪਏ ਕਿਲੋ ਹੋਈ।
ਉਸੇ ਪਤਾ ਕੀ ਹੋਇਆ? 40, 200 ਨੂੰ ਕਿਲੋ ਫੁੱਟੀ ਦਾ 40।
450 ਨੂੰ ਕਿਲੋ ਹੈ, ਸਾਡੇ ਕੋਲ ਖੱਤਰੀ ਲੈ ਕੇ ਆਉਂਦਾ।
ਅੱਛਾ ਆ ਗਾ 40 ਰੁਪਏ ਕਿਲੋ ਕਾ ਤੂੰ ਆਖੀ ਜਾਂਦਾ ਤੂੰ 40 ਰੁਪਏ।
ਆਹ ਸਹੀ ਗੱਲ ਆ।
450 ਨੂੰ ਕਿਲੋ,
ਓ ਇਧਰ ਪਤਾ ਓਏ,
ਲੈ ਦੱਸ।
4,500 ਦਾ ਕੁਆਂਟਲ ਹੈ।
ਮੇਰੀ ਤਾਂ ਗੱਲ ਸੁਣ, 4.5 ਦਾ 40,000 ਦਾ ਭੈਣ
ਹਾਂ।
40,000 ਦਾ, 40,000 ਦਾ,
ਚੋਦਾ
ਨਹੀਂ।
ਹਾਂ ਮਾਰੀ ਜਾਣਾ।
40,000 ਦਾ ਕੁਆਂਟਲ ਹੀ
ਹਾਂ।
ਹੋ ਮੇਰੇ ਧਿਆਨ ਦੇ, ਮੇਰੀ ਗੱਲ ਲੈ।
ਉਧਰ ਮੇਰੇ ਕੋਲ ਲਿਆ ਸੀ।
ਹੂੰ।
ਸਾਡਾ ਕੀ ਹੋਇਆ, ਅਸੀਂ ਲਾਤਾ ਵਿਆਹ 'ਚ ਰੁੱਝ ਕੇ, ਦੂਜਾ ਤੀਜਾ ਵਿਆਹ ਕਰਤਾ।
ਹੂੰ।
ਵਿਆਹ ਕਰਤਾ ਤੇ ਉਹ ਇੱਥੋਂ ਦਾ ਮੁੰਡੀ ਦਾ ਹੈਗਾ, ਤੁਹਾਡੇ ਵੀ ਜਾਂਦਾ ਹੋਊਗਾ, ਆਂਦਾ ਸਰਪੰਚ ਲਸਣ ਨਹੀਂ ਪਿਆ, ਮੈਂ ਲਸਣ ਦੇ ਦਿਓ, ਤੁਰੀਆਂ ਤਰੀਆਂ ਪਈਆਂ ਹੋਣੀਆਂ ਰੁਲਦੀਆਂ ਰਲਦੀਆਂ।
ਹੂੰ।
ਮੈਂ ਕਿਹਾ ਵੇਖਿਆ ਤੁਰੀਆਂ ਪਈਆਂ, ਮੈਂ ਕਿਹਾ ਲੈ, ਮੈਂ ਕਿਹਾ ਵੀ ਲਸਣ। ਉਹ ਆਂਦੇ ਭਾਗ ਦੇ ਘਰ ਦੀ ਆਂਦੀ ਵੀ ਆਪਾਂ ਕਰਨਾ ਲਾਲ ਲਸਣ ਦਾ ਗੱਟਾ ਪਿਆ।
ਹੂੰ।
ਹੱਤਿਆ ਭੈਣ ਨੂੰ ਲਿਆ ਭਜਾ ਕੇ। ਮੈਂ ਕਿਹਾ ਉਹ ਜਵਾਨਾ ਚੱਕੀ ਤੇ ਤੋਲਿਆ, ਸਾਰੇ ਪੈਸੇ ਉਹਦੇ ਮੁੱਕ ਗਏ। ਮੇਰੇ ਨਾਲ ਰੇਟ ਕਿੰਨਾ ਕੀਤਾ? 170। ਉਹਨੇ ਆਖਤਾ 170 ਮੈਂ ਕਿਹਾ ਦੇ ਦੇ ਕਿਲੋ ਦੇ ਸੋਨੀ ਤੇ ਉਹ ਉਹਦਾ ਲਸਣ ਮੈਨੂੰ ਨਹੀਂ ਪਤਾ ਨਹੀਂ ਸੀ, 200-250 ਨੂੰ ਸੀ।
ਕਿੱਲੇ ਕਿਲੋ ਦੇ। ਹੂੰ।
ਐਡੇ ਐਡੇ ਮੋਟੇ ਗੰਢੇ ਦੇ ਤੇ ਐ ਸਿਰਫ ਪੈਸੇ ਤਾਂ ਲਸਣ ਜ਼ਿਆਦਾ ਬਣ ਗਿਆ। ਕੁੜੀ ਹਵਾ ਅੱਧਾ ਗੰਦੀਆਂ ਪਿੱਲੀਆਂ ਤੁਰੀਆਂ ਪਾ ਕੇ 6000 ਦਾ ਸਰ ਪਤਾ ਨਹੀਂ 5700 ਦਾ ਲਸਣ ਹੋ ਗਿਆ। 5700 ਦਾ ਸਾਡੇ ਹੁੰਦੇ ਰਹੇ ਪਤਾ ਕਿੰਨੇ ਕਿੰਨੇ ਗੱਟੇ, 10-10 ਗੱਟੇ।
ਸਹੀ ਗੱਲ ਹੈ। ਵਾਕਈ।
ਲਸਣ ਸੋਹਣਾ ਹੈ।
ਨਹੀਂ ਵਧੀਆ ਖੜਾ।
ਚੱਲ ਚੱਲੀਏ।
ਇੱਕ ਨੰਬਰ।
ਉਹ ਆਟੋ
ਲੰਡੂ ਲੈ ਕੇ
ਬੜਾ ਬੜਾ ਗੰਦ ਕਰਦੇ ਕਈਆਂ ਦੇ, ਗੰਦ
ਗੰਦ ਤੇ ਯਾਰ ਪਰਾਲੀ ਦਾ
ਆ ਗੰਦ ਪਰਾਲੀ ਨਹੀਂ ਹੋਣ ਦਿੰਦੀ ਕੋਈ।
ਨਾਲ ਉਹ ਮੈਂ ਤਾਂ ਨਾ ਗੰਦ ਨਾਲ ਭਰ ਜਾਂਦਾ ਕਈ ਥਾਈਂ ਤਾਂ ਕਈਆਂ ਦਾ।
ਉਹ ਮੁੰਡਾ ਹੀ ਗੰਦ ਲੋਕਾਂ ਦਾ ਸਾਰਾ।
ਇਵੇਂ ਇਵੇਂ ਹੀ ਆ, ਸਹੀ ਗੱਲ ਏ।
ਚੱਲ ਪਰਮਾਤਮਾ ਡਰ ਕੇ ਨਾ ਨਿੰਮੇ ਦਾ ਵੇਲਾ ਨਾ ਆਹ ਪਾਣੀ ਦੀ ਰਹੀ ਆ।
ਹੂੰ। ਹੂੰ।
ਇਹ ਇਧਰ ਨੂੰ ਵੱਲ ਜਿਹੜੀ ਭਿੰਡੀ ਦੂਜੀ ਚੜੇ ਤੇ ਆਪ ਦਾ ਕਬਜ਼ਾ ਹੈਂ। ਨੰਬਰ 2 ਇੱਥੇ ਲਾ ਕੇ ਲੰਮੇ ਛਾਂ ਕੇ ਨਾ ਰਾਜੂ ਨੂੰ ਬਣਾ ਕੇ ਖਾ ਲਈ।
ਹੂੰ।
ਜਿਵੇਂ ਪਾਣੀ ਉਧਰੋਂ ਆਈ ਜਾਂਦਾ ਬੜੀ।
ਆਹ ਕਿੰਨੇ ਰਿਹਾ ਗਾ ਉਹ ਸਾਰੇ ਤੁਹਾਡੇ
ਸਾਡੇ ਯਾਰ ਅਸੀਂ 8 ਮਰਲੇ ਜਗ੍ਹਾ ਇੱਥੋਂ ਲੈਣੀ ਸੜਕ ਤੋਂ ਛੱਡ ਕੇ।
ਹੂੰ।
8 ਮਰਲੇ, 4 ਗੜੇ ਸਾਡੇ ਨੇ, ਇੱਕ ਸਾਡਾ ਆਪਦਾ, ਇੱਕ ਜਿੱਤੋਂ ਪੈਲੀ ਲਈ ਸੋਹਣ ਜਿੱਥੇ ਘਰ ਕੋਠੀਆਂ ਪਾਈਆਂ ਯੂਪੀ ਸੋਹਣ ਗਿਆ ਉਹਦਾ,
ਹਾਂ
ਹੂੰ।
ਇੱਕ ਮਰਾਕੇ ਦਾ ਉਹ ਵੀ ਸਾਡੇ ਕੋਲ ਤੈਨੂੰ ਪਤਾ ਰਜਿਸਟਰੀ, ਤੇ ਇੱਕ ਕਿਹਦਾ ਸੀਗਾ, ਇੱਕ ਸਾਡੇ ਜਿਹੜੇ ਤਾਏ ਚਾਚੇ ਚਲੇ ਗਏ ਫਰੀਦਕੋਟ ਚਲੇ ਗਏ। ਨਹੀਂ ਕੋਈ ਨਿਸ਼ਾਨਦੇਹੀ ਨਹੀਂ, ਕੋਈ ਕੁਛ ਨਹੀਂ।
ਨਿਸ਼ਾਨ ਜੀ ਹੈਗੇ ਸਾਰੇ।
ਜਦੋਂ ਵੱਲ ਤੇ ਆ ਕੇ ਫਿਰ ਨਿਸ਼ਾਨਦੇਹੀ ਆ। ਤੇ ਆ ਮੈਨੂੰ ਦੱਸ ਵੀ ਇਹ ਆਂਦੇ ਰਹਿਣ ਦੇ, ਮੈਂ ਕਿਹਾ ਮੈਂ ਦਾਲ ਬਣਾਉਣੀ ਹੀ ਬਣਾਉਣੀ।
ਹਰ ਹਰ ਦੀ?
ਹਾਂ, ਰੱਖ ਦੇ।
ਬੜੀ ਦਾਲ ਬਣਦੀ ਹੁੰਦੀ ਜਿਹੜੀ ਆਪਾਂ ਨੂੰ ਦਾਲ ਆਉਂਦੀ ਹਰ ਹਰ ਦੀ, ਸਾਰੀ ਇਹ ਹਰ ਹਰ ਪੈਂਦੀ ਹੁੰਦੀ।
ਨਾ ਚਲੋ ਉਹ ਛੱਡ, ਚੰਗੀ ਚੰਗੀ ਜਿਵੇਂ ਥੋੜੇ ਗਹਿਣੇ ਸੀ ਪਏ।
ਕਿਵੇਂ?
ਉਹ ਐਵੇਂ ਕਦੀ ਕੁਕੜੀ ਫੜ ਦਿੰਦਾ ਕਦੀ ਕੁਛ।
ਆਵੇ ਆ ਗਏ।
ਓਏ ਬਿਲਕੁਲ ਗਈ।
ਇਹਦੇ ਤੇ ਜਿਵੇਂ ਇੰਝ ਜਿਵੇਂ ਮੱਝ ਨੂੰ ਛੱਗੀ ਚੜੀ ਹੁੰਦੀ
ਚਬਲਾ ਮਾਰਾ ਹੈ।
ਤੇ ਆਖੇ ਤੇ ਆ ਜਾ।
ਉਹ ਨਹੀਂ ਭਰਾ, ਇੰਨੇ ਪੈਸੇ ਲਾਉਣ ਦੀ ਕੀ ਲੋੜ?
ਸਹੀ ਗੱਲ ਹੈ, ਹੁਣ ਤੋਂ ਹੀ ਕੁੜੀ ਯੱਬ ਜਾਊਗੀ।
ਮੈਂ ਤਾਂ ਅੱਗੇ ਕਹਿੰਦਾ ਫਿਰ ਪੈਸੇ ਲਾਉਣ ਦੀ ਕੀ ਲੋੜ ਏ? ਆਹ ਕਿੰਨਾ ਇੰਨਾ ਬੁਆ ਜੀ।
ਹਾਂ,
ਫਿਰ ਇੰਨੇ ਪੈਸੇ ਲਾਉਣ ਦੀ ਕੀ ਲੋੜ ਏ, ਦੱਸ ਪੂਰਾ।
ਕੁੱਕੜ ਦੇ ਆ ਹੀ ਹੈਗੇ ਸੀ ਤੇਰੇ ਕੋਲ।
ਨਹੀਂ ਯਾਰ, ਇਹ ਆਂਡਾ ਦਾ ਕੰਮ ਬਣਾ।
ਹਾਂ,
ਉਹ ਖੁੱਡਾ ਵੇ ਮੈਂ ਬਣਾ ਰਹੀ ਜੀ ਨਾਲ।
ਉਹ ਜਿਹੜਾ ਨਵਾਂ ਇਹਨਾਂ ਵਾਸਤੇ ਬਣਾਏ।
ਹਾਂ, ਤੇ ਹੋਰ ਉਹ ਕਹਿੰਦਾ ਮੈਂ ਖੁੱਡਾ ਲੜ ਕੇ ਵੇਖ, ਤੁਹਾਨੂੰ ਕੁਛ ਵੇਖਿਆ ਨਹੀਂ ਹੋਏ।
ਮੈਂ ਵੇਖਿਆ ਅੱਗੇ, ਉਧਰ ਨੂੰ ਗਿਆ ਅੱਗੇ।
ਉਹਨੇ ਵੇਖਿਆ ਤੇਰਾ ਕੀ ਭਲੀ ਹੋ ਜੇ ਤੇਰੀ।
ਉਹਨੇ ਨਹੀਂ ਵੇਖਿਆ ਜੀ ਖੁੱਡਾ ਆਂਦਾ। ਕੁੱਕੜਾਂ ਦਾ,
ਗੁਰੂਆ ਮੈਨੂੰ ਇੱਥੇ ਲੋਕੀ ਖੁੱਡਾ ਹੀ ਵੇਖ ਵੇਖ ਕਹਿੰਦੇ ਸਾਨੂੰ ਦੇ ਦੇ ਕਿੰਨੇ ਦਾ। ਮੈਂ ਕਿਹਾ ਭੈਣ ਚੋਦ ਦੇ ਦੇ।
ਕੁੱਕੜਾਂ ਦਾ ਖੁੱਡਾ।
ਕਿੱਥੇ ਬਣਾਇਆ?
ਉਹ ਮੈਂ ਪਿਆ ਆ, ਵਿਖਾਉਣਾ ਤੈਨੂੰ।
ਉਹ ਰਾਤ ਨੂੰ ਖਾਵਾਂ।
ਇਹਨੂੰ ਮਾੜਾ ਜਿਹਾ।
ਨਹੀਂ, ਇਹ ਕੋਈ ਗੱਲ ਨਹੀਂ, ਇਹ ਕੋਈ ਨਹੀਂ।
ਹੈਂ, ਨਾਲੇ ਆਂਦੇ ਜੇ ਪੈਂਦਾ ਪੁੰਦਾ ਨਹੀਂ ਗਾ ਇਹ।
ਪੈਂਦਾ ਇਸ ਤਰ੍ਹਾਂ। ਉਰੇ ਆ ਤੂੰ ਖਾਵਾਂ।
ਇਹ 20,000 ਦਾ।
ਤੇ ਬੱਚਾ ਹੀ 20,000 ਦਾ।
ਹਾਂ ਹਾਂ,
ਹਾਂ, ਹੁਣ ਤਾਂ ਬੜਾ ਹੈ।
ਉਰੇ ਆ, ਉਰੇ ਉਰੇ ਉਰੇ। ਸਾਡਾ ਵਿਆਹ ਵੀ, ਸਾਡਾ ਵਿਆਹ ਥੋੜਾ ਨੈਟ ਤੇ ਤੂੰ ਪਾਇਆ।
ਇੱਥੇ ਪੈ ਗਏ। ਆਹੋ,
ਕੱਢ ਕੇ ਰੱਖਦਾ ਹੀ ਫੜ ਕੇ ਜਲੂਸ।
ਲੈ ਉਧਰ।
ਉਹ ਜਿਹੜਾ ਅੱਗੇ ਲੱਗ ਗਈ ਉਹਦੀ।
ਲੱਗੇ
ਹਾਂ,
ਯਾਰ ਵਧਾਈ ਹੈ।
ਚਲੋ ਉਹਨਾਂ ਲੈ ਜਾ।
ਲੈ ਆ ਹੀ ਖੁੱਡਾ ਜਾਨਾ, ਉੱਤੇ ਫੁੱਲ ਲੱਗਾ ਹੀ ਵੇ।
ਸੁਣਾ, ਇਹਦੇ ਵਿੱਚ 10 ਕਿੰਨੇ ਜਾਨਵਰ ਰਹਿ ਸਕਦੇ?
ਕਿੰਨੇ ਦਾ ਬਣਿਆ?
ਉਹ ਇੰਨੇ ਲੱਕੜਾਂ ਹੁੰਦੀਆਂ ਕਿਹੜੇ ਦਿੱਤਾ ਉਹ ਰਿੰਕੂ ਦੇ ਮੁੰਡੇ ਬਣਾਇਆ ਜਿਹੜਾ ਉਹ
ਹਾਂ,
ਅੱਛਾ ਅੱਛਾ,
ਜਾ ਆਵਾਜ਼ਾਂ ਮਾਰ ਦੇ।
ਉਹ ਆ ਗਿਆ ਹੀ ਆ।
ਵੇਖ ਕਾਰੀਗਰ ਦਾ ਪੁੱਤਰ ਕਾਰੀਗਰ ਹੀ
ਕਾਰੀਗਰ ਹੁੰਦਾ, ਉਹਨੇ ਬਣਾਇਆ, ਰਿੰਕੂ ਦੇ ਮੁੰਡੇ ਬਣਾਇਆ।
ਉਹ ਆਂਦਾ 2:15 ਹੋਇਆ ਸਾਰਾ ਤੇ ਕਿਵੇਂ ਕਰਨਾ?
ਭੈਣ ਦੀ ਖੁੱਦੀ ਆਂਦਾ ਸੀ ਇੰਨਾ। ਮੈਂ ਕਿਹਾ ਸਾਰਾ ਪਤਾ ਸੀ।
ਉਹ ਕਿਤੇ ਆ ਜਾ ਉਰੇ, ਕੌਣ ਹੈ? ਹੁਣ ਆਵਾਜ਼ ਮਾਰ ਲੈ, ਕੌਣ ਹੈ?
3 ਕਿੱਲੋ ਮੀਟ ਮੀਟ। ਹਾਂ, ਆ ਗਏ, ਆ ਗਏ। ਹੁਣ ਬਸ ਕਨੂੰ ਜਾ ਤੂੰ ਆਪਦੇ ਘਰ ਜਾ।
ਅੱਛਾ, ਉਹ ਬੰਨ ਤੇ ਯੂ.
ਕੋਈ ਗੱਲ ਨਹੀਂ।
ਅੱਛਾ, ਕਿਹੜੀ ਲੱਗੀ?
ਆਉੜੀ ਨਾ, ਉਹ ਅੰਦਰ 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 ਅੰਦਰ।
ਅੱਛਾ, ਉਹ
ਆਵੇ ਉਹ ਯਾਰ ਖਲੋਣ ਨਹੀਂ ਦਿੰਦੇ, ਮੈਂ ਬਾਹਰ ਕੱਢੀ ਆ ਕੇ ਹੁਣ।
ਕਿਹੜੀ?
ਬਾਹਰ ਕੱਢੀ
ਆਵੇ।
ਅੱਛਾ, ਬਾਹਰ ਬੰਨੀ ਬੈਠਾ।
ਉਹ ਅੰਦਰ ਥੱਲੇ ਖੜ
ਉਹਨੂੰ ਮੈਂ ਤੇ ਲਵਾਈ ਨਹੀਂ, ਉੱਥੇ ਬਾਹਰ ਲੱਗੀ।
ਲਾਗੇ ਨਹੀਂ ਬਾਕੀ ਚੜ੍ਹਦੀ ਕਲਾ।
ਆਵੇ ਨਾ, ਇੱਥੋਂ ਮੋਰੇ ਜਿਹੇ ਨਿਕਲ ਆਏ ਨੇ ਕਿਵੇਂ।
ਚੈਨ ਚੈਨ। ਹੈਲੋ, ਵਧੀਆ ਸਰਚੈਨ, ਤੂੰ ਸੁਣਾ।
ਲੈ ਵੀ ਇਹ ਆ ਜੱਟਾਂ ਦਾ ਕੰਮ।
ਨਹੀਂ, ਮੈਂ ਯਾਰ ਇੱਧਰ ਅੰਮ੍ਰਿਤਸਰ ਗਿਆ।
6500 ਨਿਊ ਹਾਲੈਂਡ ਟਰਬੋ। ਅਗਲੇ ਬੰਨੇ ਫਿਰ 855 ਖੜਾ ਜੱਟਾਂ ਦਾ।
ਹੈਗੇ ਹੈਗੇ ਆ। ਜਿੰਨਾ ਮਰਜ਼ੀ ਲੈ ਆਈ ਤਾਂ ਕੋਈ।
ਉਸ ਤੋਂ ਅੱਗੇ ਆ ਸੰਦ ਪੈੜਾ ਖੜਾ ਜੇ, ਤਵੀਆਂ ਰਫਾਡ ਵਾਲੀਆਂ ਤਵੀਆਂ, ਦੂਜੀਆਂ ਜ਼ਮੀਨ ਵਾਹੁਣ ਵਾਲੀਆਂ, ਰੂਟਾਵੇਟਰ ਤੇ ਹੈਪੀ ਸੀਡਰ, ਤੂੜੀ ਵਾਲੀ ਮਸ਼ੀਨ। ਇੱਕ ਬਾਹਰ ਰੂਟਾਵੇਟਰ ਉਹ ਖੜਾ ਸ਼ਕਤੀਮਾਨ ਦਾ, ਇੱਕ ਉਹ ਸ਼ਕਤੀਮਾਨ ਦਾ ਖੜਾ।
ਚੱਲ ਮੈਂ ਕਰਾਂਗਾ ਸਵੇਰੇ ਤੇਰੇ ਕੋਲ ਆ ਕੇ।
ਤੇ ਇੱਧਰ ਆ ਖੜੇ ਨੇ ਦੌਲਤਪੁਰ ਵਾਲਿਆਂ ਦੇ ਕਿਰਾਇਆ ਜੰਦਰਾ। ਉਹ ਆਪਣੀ ਤੁਹਾਡੇ ਕੋਲ ਵੀ ਨਹੀਂ ਹੈਗੀ ਸਰਜੀਤ, ਉਹ ਜਿਹੜੀ ਉਹ ਮਗਰ ਪਈ ਹੋਈ ਲੰਬਾਰੀ ਜੀ, ਉਹ ਮਹਿੰਦੀਪੁਰ ਸੀ ਅੱਜ।
ਨਹੀਂ, ਉਹ ਤਾਂ ਬੇਬੇ ਦੀ ਸੀ।
ਬੇਬੇ ਦੀ, ਹਾਂ।
ਪੁਰਾਣੇ ਸੰਦ ਤੇ ਫੋਟੋ ਲੈਣੀ ਚਾਹੀਦੀ ਪੁਰਾਣੇ।
ਪਰਲੀ ਇਹ ਇਹੋ ਜਿਹੀਆਂ ਚੀਜ਼ਾਂ ਕਿੱਥੇ ਰਹਿ ਗਈਆਂ ਯਾਰ, ਹਨਾ? ਅਜੇ ਪਈ ਸਹੀ ਹੂ ਗੁਰੂਆ। ਇਹਨਾਂ ਦੇ ਆ ਮਾੜੀ ਮੋੜ ਉਵੇਂ ਸੱਟੀ ਕਿਤੇ ਨੂੰ ਪਾਲਚ ਪੂਲਚ ਮਾਰ ਕੇ ਅੰਦਰ ਰੱਖੀ ਹੋਵੇ ਨਾ।
ਉਹ ਇੰਨਾ ਖਾਣਾ ਇਹਨਾਂ ਦੇ ਫੁੱਦੂ ਕੰਮ ਨੇ ਯਾਰ, ਆਹ ਤੂੜੀ ਦਾ ਕਿੱਡਾ ਕੋਠਾ ਭਰਿਆ।
ਮੈਂ ਦੂਜੇ ਬੇਲੀ ਨੂੰ ਆਣਾ ਕੀ ਇਹਦੇ ਕੋਲੇ, ਇਹਨਾਂ ਕੋਲੇ ਹੈਗੀ ਹੈ।
ਕਹਿੰਦੇ ਨੇ।
ਸਰਜੇ ਨੂੰ।
ਉਹ ਕੀ ਕਰੇਗਾ?
ਲੈ ਜਾ ਨਾ, ਉਹ ਬੜਾ ਇਹਦਾ ਸ਼ੌਕੀਨ ਇਹੋ ਜਿਹੇ ਕੰਮਾਂ ਦਾ।
ਮਾਰ ਬੁੱਢੀ ਦੀ ਬਿਮਾਰੀ ਹੈ।
ਕਿਹੜੀ ਦੀ?
ਭੈਣ ਨੂੰ ਮਾਰਾ ਆ ਕੇ ਬੋੜਾ ਇੱਥੇ ਥਾਂ ਮੱਲ ਕਰਨਾ।
ਲੰਨ
ਆਇਆ।
ਆਇਆ ਓਏ।
ਆਹ ਗੱਲਾਂ ਸੁਣਾ ਯਾਰ।
ਗੱਲ ਸੁਣ ਉਰਾ ਆ ਭਲਾ ਕਿੱਥੋਂ ਮਿਲੇਗੀ ਆ ਜਿਹੜੀ ਆ ਇਹਦੇ ਨਾਲ ਦੀ ਕਿੱਥੋਂ ਮਿਲੇਗੀ?
ਉਹ ਲਿਆ ਤੇ ਸਵੇਰੇ।
ਹੈਂ, ਮੋਗੇ ਕਿਹੜੀ ਕਿਹੜੀ ਥਾਂ ਤੋਂ?
ਉਹ ਕੰਮ ਆਇਆ ਆਖਣਾ ਹੁਣ ਤੂੰ
ਬਾਬਾ ਗਾਲ ਹੁਣ ਲੱਗਾ ਇੱਕ ਦੋ ਗਾਲ।
ਆਂਦਾ ਵੇਂਗਣੀ ਵੇਚ ਹੁਣ ਤੂੰ।
ਆਹ ਵੇਂਗਣੀ ਵੇਚ। ਆਹ ਵੇਂਗਣੀ ਲੋ, ਆਂਦਾ ਹੁਣ ਤੂੰ ਆਜ ਵੇਂਗਣੀ। ਆਂਦਾ ਮੈਂ ਤਾਂ ਅੱਗੇ ਦੋ ਆਵਾਜ਼ਾਂ ਆਂਦਾ ਅੱਗੇ ਮੈਂ ਦੋ ਆਵਾਜ਼ਾਂ ਦਿੱਤੀਆਂ।
ਉਹ ਬਾਬਾ ਤੇਰੇ ਤੇ ਗੱਲ ਆਉਂਦੀ ਆ। ਉਹਨੇ ਦੋ ਵਾਰ।
ਸਹੀ ਗੱਲ।
ਉਹ ਦੋਵੇਂ ਭਰਾ ਵੇਚਦੇ
ਹਾਂ।
ਤੇ ਉਹ ਆਂਦਾ ਲੋ ਤਾਜ਼ੀ ਵੇਂਗਣੀ ਸਾਈਕਲ ਤੇ ਵਿਚਾਰਾ ਪੈਂਚਰ ਦਾ ਸਾਈਕਲ ਤੇ ਉਹ ਆਂਦਾ ਭਰਾਵਾ ਤੇ।
ਗੰਦੀ ਆ।
ਹੁਣ ਤਾਂ ਤੂੰ ਲੈ ਜੀ, ਹੁਣ ਤਾਂ ਕੁੱਕਰ ਤੇ ਪਾਤਾ।
ਨਹੀਂ, ਐਡੀ ਛੇਤੀ ਕੁੱਕਰ ਤਾਂ ਨਹੀਂ ਪੈਂਦਾ।
ਜੇ ਕੁੱਕਰ ਤੇ ਪਾ ਛੱਤ ਲਾ ਲੈਣਾ ਆਪਾਂ, ਫਿਰ ਤੇਰੇ 500 ਬਣ ਜੂਗਾ।
ਨਹੀਂ, ਮੈਂ ਐਡਾ ਤੱਤਾ ਨਹੀਂ 500। ਨਹੀਂ, ਮਜ਼ਾਕ ਨਹੀਂ।
ਨਹੀਂ ਤੇ ਉਹਨਾਂ ਸਾਰਿਆਂ ਨਾਲ ਉਹ ਕੰਮ ਨਹੀਂ ਵਧੀਆ।
ਕਿਹੜਾ ਮੂੰਹ ਤੇ ਛਿੱਕਾ ਚੜਿਆ ਰੇ? ਆਹੋ, ਵਾਕਈ।
ਇਧਰ ਆ।
ਪਰੌਣੇ ਦੇ ਏਡੇ ਸਿੱਕੇ ਲਿਆਂਦੇ ਹੁਣ ਤਾਂ।
ਬਾਬੇ ਦਾ ਸਿੱਕਾ ਵੱਡਾ ਲੱਗਾ।
ਉਹ ਆ ਕੇ ਤੈਨੂੰ ਛੱਡਿਆ ਹੋਵੇ।
ਇਹਨਾਂ ਆਖਿਆ ਜੋ ਮਰਜ਼ੀ ਖਾਧੀ ਜਾ, ਅਸੀਂ ਤੈਨੂੰ ਡੱਕਿਆ।
ਇਹਨੇ ਭੜਕਾ ਕੇ ਪਰਾਂ ਮਾਰਨਾ ਉਸੇ ਵੇਲੇ।
ਇਹਦੇ ਤੇ ਸਿੱਕੇ ਆੜਦੇ, ਚੋਰਾਂ ਦੇ ਮੂਹਰੇ ਜਿੰਦੇ ਅੜਦੇ।
ਸਹੀ ਗੱਲ।
ਜਿੰਨੇ ਪੰਜ ਤੋਂ 200 ਕਿਲੋਮੀਟਰ ਚੱਲਿਆ, ਛਿੱਕੇ ਛੁੱਕੇ ਤੇ ਰੋਲ ਦੂ।
ਹਾਂ, ਵਾਕਿਆ ਰੋਲ ਦੂ।
ਉਹ ਕਿੱਥੇ ਸੱਟੇ ਜਾਂਦਾ ਜਿਹੜਾ ਲਿਆ ਹੈ ਜਗਾੜ ਜਾ ਤੂੰ ਇਹ ਰੇੜਾ ਜਿਹਾ ਬਣਾਉਣਾ।
ਕਿਹੜਾ ਉਹ ਵੇਚਤਾ ਜੀ, ਉਹ ਲੇਬਰ ਨੇ ਬੜਾ ਖਰਾਬ ਕੀਤਾ।
ਇਹਨੇ ਇੱਕ ਕੁਛ ਕੀਤੀ ਇੱਕ।
ਹਾਂਜੀ, ਕਮਾਈ ਕਰ ਗਿਆ।
ਨਹੀਂ ਲੈ।
ਉਹ ਆਂਦਾ ਮੇਰੇ ਕੋਲ ਕੁੰਡਲੀ ਆ, ਅੱਜ ਤੋਂ ਆਹ ਨਸਲ ਮੇਰੇ ਕੋਲ, ਆਹ ਨਸਲ। ਆਂਦਾ ਮੇਰੇ ਕੋਲ ਇਹੋ ਜਿਹਾ ਸੱਪ ਆ, ਜੇ ਸੁੱਕੇ ਕੱਖਾਂ ਨੂੰ ਫੂਕ ਮਾਰੇ ਤੇ ਅੱਗ ਲੱਗ ਜਾਂਦੀ ਆ, ਐਡਾ ਜ਼ਹਿਰੀਲਾ ਸੱਪ ਆ।
ਅੱਛਾ। ਅੱਛਾ।
ਉਹ ਆਂਦਾ ਕੋਈ ਨਹੀਂ, ਫਿਰ ਮੇਰੇ ਜਿਹੜੇ ਸਰਦਾਰ ਆ ਨਾ, ਸ਼ਰਾਬ ਪੀਣ ਡਏ ਆ, ਤੇ ਜੇ ਤਾਂ ਉਹ ਆ ਕੇ, ਜੇ ਤਾਂ ਉਹਨਾਂ ਦੇ ਰੂਹ ਨੂੰ ਤੂੰ ਦੇ ਦਿੱਤਾ ਠਾਠ, ਜੇ ਤਾਂ ਉਹਨਾਂ ਦੇ ਆ ਗਏ ਰੂਹ ਨੂੰ ਠਾਠ ਤੇ ਤੇਰੀ ਗੇਮ ਵੇਖ ਕੇ ਪਏ ਹੋ ਗਏ ਖੁਸ਼ ਤੇਥੋਂ, ਤੇ ਤੈਨੂੰ ਕਰ ਦੇਣਗੇ ਨਿਹਾਲ।
ਹੂੰ। ਹੂੰ। ਸਹੀ ਗੱਲ। ਨਿਹਾਲ।
ਤੇ ਆਂਦਾ ਵੀ ਜੇ ਸਾਡੇ ਕਹਿੰਦਾ ਬੰਦਿਆਂ ਨੂੰ ਤੇਰੀ ਗੱਲ ਦਾ, ਤੇਰੇ ਸੱਪਾਂ ਤੋਂ ਸਵਾਦ ਨਾ ਨਾ ਆਇਆ, ਤੇ ਝੋਲੇ ਵਾਲੇ ਦਾਣੇ ਤੇਰੇ ਵੇਚ ਕੇ ਵੀ ਬੋਤਲ ਮੰਗਾ ਲੈਣਗੇ, ਜਿਹੜੇ ਸਵੇਰ ਦੇ ਪਿੰਡਾਂ ਚ ਮੰਗਦਾ ਫਿਰਦਾ,
ਠੀਕ ਹੈ, ਗੱਲ ਸਹੀ ਹੈ।
ਸਹੀ
ਤੇ
ਹਾਂ ਹਾਂ
ਗੱਲ।
ਝੋਲੇ ਵਾਲੇ ਦਾਣੇ ਵਿਕ ਜਾਣੇ ਨਹੀਂ। ਤੇ ਫੇਰ ਜਵਾਨਾਂ ਨੇ ਕੱਢਿਆ ਕੁੰਡਲੀਆ ਸੱਪ, ਤੇ ਸੱਪ ਨੂੰ ਵੇਖਣ ਲੱਗਾ।
ਹਾਂ। ਹੂੰ। ਹੂੰ।
ਤੇ ਦੂਜੇ ਹੌਲੀ ਜਿਹੇ ਚਲੋ ਗਦਰੀ ਬਾਬਿਆਂ ਨੇ ਕੱਢਦੇ ਸੀ।
ਹੂੰ।
ਉਹਨੇ ਜਦੋਂ ਕੱਢਿਆ ਸੱਪ ਤੇ ਕੋਈ ਤਾਂ ਸੱਪ ਆਉਣ ਨੂੰ ਭੱਜ ਗਿਆ ਤੇ ਉੱਡ ਗਈ। ਉਹਨੇ ਜਦੋਂ ਨੂੰ ਕਹਿੰਦਾ ਉਹਨਾਂ ਦੀ ਘੋੜੀਆਂ ਆ ਗਈਆਂ, ਅੱਗੋਂ ਉਹਨੂੰ ਪਾ ਕੇ ਲੈ ਗਏ, ਝੋਲੇ ਝੂਲੇ ਉੱਥੇ ਹੀ ਛੱਡ ਗਏ।
ਹੂੰ।
ਤੇ ਉਹਨੂੰ ਆਂਦਾ ਇੱਕ ਉਹਨਾਂ ਦਾ ਸੀਰੀ ਸੀ ਆ ਜੋਗਾ ਸਿੰਘ ਜੋਗੀ ਚੰਨਾ, ਆਂਦਾ ਚੰਨਿਆ ਜਾ ਕੇ ਮੁਰਗਾ ਮਰੋੜ ਕੇ ਲਿਆ।
ਹੂੰ।
ਆਂਦਾ ਚੰਨਾ ਤੂੜੀ ਨਾਲ ਹੱਥ ਮਲਦਾ ਮਲਦਾ ਤੇ ਗਿਆ ਤੇ ਆਂਦਾ ਲਿਆ ਮੁਰਗਾ ਮਰੋੜ, ਮੇਰਾ ਕੁੜਮ ਆਇਆ।
ਹੂੰ। ਹੂੰ।
ਕੀ ਕਰਾਉਣਾ ਹੈ? ਸਿਫਾਰਸ਼ ਕਰਾਉਣਾ, ਸਿਫਾਰਸ਼ ਕਰਾਉਣ ਆਇਆ ਕੁੜਮ ਮੇਰਾ।
ਅੱਛਾ।
ਅੰਗਰੇਜ਼ਾਂ ਦੇ ਪਿੱਠੂ ਸੀ ਯਾਰ, ਅੰਗਰੇਜ਼ਾਂ ਜਿਹੜੇ ਅੰਗਰੇਜ਼ ਨੂੰ ਸ਼ਹਿ ਦਿੰਦੇ ਬੱਬਰ ਗਦਰੀ ਬਾਬੇ ਨਹੀਂ ਹੋਏ, ਗਦਰੀ ਬਾਬੇ
ਬੱਬਰਾਂ ਦੀ ਵੇਲੇ ਦੀ ਆ ਮਗਰ ਸਿੰਘ।
ਹੂੰ।
ਉਹ ਉਦੋਂ ਦੀ ਆਈ ਇਹ ਲੈ ਜੋਗਾ ਸਿੰਘ ਜੋਗੀ ਸਿੰਘ ਆਉਂਦਾ। ਉਹ ਜੇ ਤਾਂ ਉਹਨਾਂ ਨੂੰ ਆ ਗਿਆ ਤੇਰੇ ਇੱਥੋਂ ਠਾਠ ਆ ਗਈ ਸੱਪਾਂ ਸੁੱਪਾਂ ਦਾ, ਤੂੰ ਵਿਖਾਈ ਚੀਜ਼ ਕੋਈ, ਫੇਰ ਤੈਨੂੰ ਕਰ ਦੋਗੇ ਨਿਹਾਲ। ਜੇ ਉਹਨਾਂ ਤੇਰੀ ਚੰਗੀ ਨਾ ਨਾ ਲੱਗੀ ਗੱਲ, ਫਿਰ ਤੇਰੇ ਝੋਲੇ ਨੇ ਦਾਣੇ ਵੇਚ ਕੇ ਸਕਦਾ। ਇਹ ਲੈ ਗਏ ਬੈਂਕ 'ਚ, ਉਹ ਕਹਿੰਦੇ ਵੀ ਕੀ ਲਿਖਾਂ, ਕਿਤਨਾ ਲਿਖਾਂ?
ਹੂੰ।
ਉਹ ਪੁੱਛਦੇ ਆ ਨਾ
ਅੱਛਾ।
ਹਾਂ।
ਵੀ ਕਿਹੜੇ ਸਾਨੂੰ FD ਆ ਕੇ ਦੂਜਾ ਆ ਕੇ ਤੀਜਾ, ਆਪਨੇ ਨੀ ਵਾਰਸ ਵੂਰਸ ਲਿਖਿਆ, ਕੀ ਲਿਖਿਆ?
ਵਾਰਸ ਕੌਣ ਬਣੇਗਾ ਉਹਨਾਂ ਦਾ?
ਹੂੰ।
ਕਹਿੰਦੇ ਵੀ ਕੀ ਲਿਖਣਾ? ਉਹ ਆਂਦਾ ਵੀ ਨਹੀਂ, ਇਹ ਲਿਖੋ ਵੀ ਪੈਸੇ ਸੰਭਾਲਣੇ, ਜਦੋਂ ਸਾਨੂੰ ਲੋੜ ਪਵੇ ਉਦੋਂ ਲੈ ਸਕਦੇ ਆ।
ਵੀ ਪੈਸੇ ਸੰਭਾਲਣੇ ਆ।
ਹੂੰ।
ਉਹਨਾਂ ਨੇ ਲਿਖ ਕੇ ਪੈਸੇ ਜਮ੍ਹਾਂ ਕਰ ਲਏ। ਚਲੇ ਗਏ 6 ਕੁ ਮਹੀਨਿਆਂ ਪਿੱਛੋਂ, ਕਹਿੰਦੇ ਵੀ ਪੈਸੇ ਤਾਂ ਰਹਿਣ ਦੇਣੇ ਤੇ ਵਿਆਜ ਸਾਨੂੰ ਦੇ ਦਿਓ। ਉਹ ਆਂਦਾ ਵਿਆਜ ਨਹੀਂ ਕਿ ਕੱਟ ਲੱਗਣੀ ਆ।
ਹਾਂ।
ਵਿਆਜ ਭਾਲਦਾ ਕੱਟ। ਉਹ ਆਂਦਾ ਵੀ ਭੈਣ ਦੀ ਆ ਵਿਆਜ, ਲੋਕੀ ਵਿਆਜ ਜਾਂਦੇ, ਉਹ ਆਂਦਾ ਸਰਦਾਰ ਜੀ ਲੋਕ ਜਾਂਦੇ ਆ, ਤੁਹਾਡੇ ਤਾਂ ਪੈਸੇ ਤੁਸੀਂ ਆਖੇ ਜਦੋਂ ਸਾਨੂੰ ਲੋੜ ਪਈ ਅਸੀਂ ਤਾਂ ਰਾਤ ਦਿਨ ਤੁਹਾਡੀ ਪੈਸੇ ਦੀ ਰਾਖੀ ਰੱਖੀ, ਕਿਉਂਕਿ ਤੁਹਾਨੂੰ ਕਿਹੜੇ ਟਾਈਮ ਲੋੜ ਪੈ ਜਾਣੀ ਆ।
ਕਿਹਦਾ ਫੋਨ ਚੱਲਦਾ?
ਅਸੀਂ ਤੁਹਾਨੂੰ ਲੋੜ ਵਾਲੇ ਪੈਸੇ ਆ, ਲੋੜ ਤੇ ਜਿਹੜੇ ਤੁਹਾਨੂੰ ਅਸੀਂ ਤਾਂ ਵੀ।
ਕਿੰਦਾ ਵੱਜਦਾ?
ਹੈਲੋ।
ਘਰ ਤੇ ਕਾਹਦੇ ਨਾਲ ਲੈ ਕੇ।
ਤੇ
ਵਾਕਿਆ ਸਹੀ ਗੱਲ ਏ।
ਸਵੇਰੇ ਤੜਕੇ ਤੂੰ ਝਾੜ ਕੇ ਹੱਡੀਆਂ ਲਾਈਆਂ ਜਿਹੜੀਆਂ ਚੂੜ ਕੇ ਸਿੱਧੀਆਂ ਹੋਈਆਂ।
ਇੱਧਰ ਆ।
ਕੁੱਚ ਕੁੱਚ ਕੁੱਚ।
ਹੈਂ? ਕੀ? ਤੋੜੀ ਨਹੀਂ ਡਿਆ।
ਜਾ ਤੂੰ ਮਾਮੇ ਨੂੰ ਨਿਬੇੜ।
ਜਦੋਂ ਅਗਲੇ ਨੂੰ ਦੇਣੇ ਮੁੱਲ ਆ ਤਾਂ ਅਗਲੇ ਨੇ ਤੋੜ ਕੇ।
ਨਛੱਤਰ ਜੋਗਾ ਪੈਗ ਪਾ ਕੇ ਤੇ ਰੱਖ ਦੀਂ ਉੱਥੇ।
ਨਹੀਂ ਤੋੜਨਾ ਯਾਰ।
ਤੋੜਦੇ ਆ।
ਹਾਂ, ਸੁੱਟ ਦੇ ਪਰਲੇ ਪਾਸੇ, ਸੁੱਟ ਦੇ ਪਰਲੀ ਖਾਲੀ।
ਉਹ ਮਿਰਚਾਂ ਲਾਤੀਆਂ ਗਾਂਹ।
ਉਹ ਮਿਰਚਾਂ ਦਾ ਹੈ।
ਜਾਂਦ ਲਈ ਜਾ। ਉਹ ਵੇਖੀਂ ਆ, ਪਿੱਛੋਂ ਵੱਟ ਚੜ੍ਹਤਾ ਈ।
ਪਰਾਂ ਯਾਰ ਮੈਂ।
ਆ ਜਾ, ਬਸ ਕਰੋ ਹੁਣ। ਗਾਂਹ ਦੀ ਗਾਂਹ ਟੋਕਾਂ ਤੇ ਕੀਤੀਆਂ ਨਹੀਂ ਤੇ ਪਾਣੀ ਤੇ ਇੱਥੇ ਰੁਕ ਜਾਣਾ, ਇੱਕ ਇਕੱਲੀ ਇਕੱਲੇ ਨੂੰ ਪਾਉਣਾ ਪੈਣਾ ਤੈਨੂੰ। ਵਿੱਚੋਂ ਟੋਕਾਂ ਕੀਤੀਆਂ ਤੇ ਸਾਰੀ ਨੂੰ ਪੈ ਜਾਂਦੀਆਂ ਗਾਂਹ ਦੀ ਗਾਂਹ।